ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਕਲਾਸ ਦੇ ਵਿੱਚ। ਤੇ ਵਿਦਿਆਰਥੀਓ, ਜਿਹੜਾ ਆਪਣਾ ਪਹਿਲਾਂ ਵਾਲਾ ਭਾਈ ਲਿੰਕ ਸੀਗਾ ਨਾ, ਉਹ ਕਲਾਸ ਵਿੱਚ ਥੋੜ੍ਹੀ ਦਿੱਕਤ ਆ ਗਈ ਸੀ, ਕਿਉਂਕਿ ਜਿਹੜੀ ਅੱਜ ਦੀ ਕਲਾਸ ਹੈਗੀ ਆਪਣੀ ਇਹ ਫੋਨ ਤੋਂ ਲੱਗ ਰਹੀ ਹੈਗੀ। ਲੈਪਟਾਪ ਥੋੜ੍ਹੀ ਦਿੱਕਤ ਆ ਗਈ ਸੀ, ਤਾਂ ਕਰਕੇ ਫੋਨ ਤੋਂ ਕਲਾਸ ਅੱਜ ਦੀ ਆਪਾਂ ਲਗਾ ਰਹੇ ਹੈਗੇ, ਠੀਕ ਹੈ। ਤੇ ਅੱਜ ਜਿਹੜੀ ਇਹ ਕਲਾਸ ਆਪਣੇ ਲਈ ਇੰਪੋਰਟੈਂਟ ਰਹਿਣ ਵਾਲੀ ਹੈਗੀ। ਇਸ ਕਲਾਸ ਦੇ ਵਿੱਚ ਆਪਾਂ ਭਾਈ ਜਾਣਾਂਗੇ ਜਿਹੜਾ ਆਪਣਾ ਬੈਚ ਹੈਗਾ ਵੀ ਉਹ ਕਿਸ ਤਰ੍ਹਾਂ ਸ਼ੁਰੂ ਹੋਊਗਾ, ਕੀ ਕੁਛ ਉਹਦੇ ਵਿੱਚ ਰਹਿਣ ਵਾਲਾ ਹੈਗਾ ਤੇ ਨਾਲ ਇਹਦੇ ਨੋਟਸ ਵਗੈਰਾ ਕਿਵੇਂ ਕੁਛ ਹੋਣਗੇ, ਠੀਕ ਹੈ। ਤੇ ਸਾਰਿਆਂ ਨੇ ਕਿਰਪਾ ਕਰਕੇ ਇਸ ਕਲਾਸ ਨੂੰ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ। ਜਿੰਨੇ ਵੀ ਜੁੜੇ ਹੋਏ ਮੇਰੇ ਨਾਲ, ਇੱਕ ਵਾਰ ਕਲਾਸ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇੱਕ ਵਾਰ ਕਮੈਂਟ ਕਰਕੇ ਦੱਸ ਦਿਓ ਮੈਨੂੰ ਵੀ ਆਵਾਜ਼ ਬਿਲਕੁਲ ਸਹੀ ਆ ਰਹੀ ਹੈ ਜੀ। ਠੀਕ ਹੈ ਜੀ। ਫਟਾਫਟ ਸਾਰਿਆਂ ਨੇ ਕਮੈਂਟ ਕਰਕੇ ਦੱਸ ਦਿਓ ਮੈਨੂੰ ਵੀ ਆਵਾਜ਼ ਬਿਲਕੁਲ ਸਹੀ ਆ ਰਹੀ ਹੈ। ਤੇ ਜਿੱਥੇ ਤੁਸੀਂ ਪਹਿਲਾਂ ਇਹ ਗਰੁੱਪ ਆਪਣਾ ਸ਼ੇਅਰ ਕੀਤਾ ਸੀਗਾ, ਠੀਕ ਹੈ, ਕਲਾਸ ਦਾ ਲਿੰਕ ਇੱਥੇ ਸ਼ੇਅਰ ਕੀਤਾ ਸੀਗਾ, ਕਿਰਪਾ ਕਰਕੇ ਦੁਬਾਰਾ ਹੀ ਉੱਥੇ ਸ਼ੇਅਰ ਕਰ ਦਿਓ, ਠੀਕ ਹੈ ਜੀ। ਕਿਉਂਕਿ ਪਹਿਲਾਂ ਲਿੰਕ ਸੀਗਾ ਭਾਈ ਉਹ ਆਟੋਮੈਟਿਕ ਚੱਲਿਆ ਨਹੀਂ ਹੈਗਾ।
ਠੀਕ ਹੈ ਜੀ, ਇੱਕ ਵਾਰ ਦੱਸੋ ਸਾਰਿਆਂ ਨੇ ਕਮੈਂਟ ਕਰਕੇ ਵੀ ਆਵਾਜ਼ ਬਿਲਕੁਲ ਸਹੀ ਆ ਰਹੀ ਹੈ। ਠੀਕ ਹੈ ਜੀ, ਚਲੋ ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ, ਇਹ ਭਾਈ ਆਪਣਾ ਬੈਚ ਹੈਗਾ ਜੋ ਕਿ ਮਾਸਟਰ ਕੇਡਰ ਦਾ, ਠੀਕ ਹੈ। ਇਹ ਆਪਣਾ ਫ੍ਰੀ ਬੈਚ ਸੀਗਾ ਜੀ, ਠੀਕ ਹੈ। ਕੁਛ ਕੁ ਉਹਦੇ ਨਾਲ ਐਡ ਕੀਤਾ ਹੈ PDF ਵਗੈਰਾ, ਠੀਕ ਹੈ, ਜੋ ਕਿ ਪ੍ਰੋਵਾਈਡ ਮੈਂ ਤੁਹਾਨੂੰ ਇਸ ਬੈਚ ਦੇ ਵਿੱਚ ਕਰੂੰਗਾ, ਠੀਕ ਹੈ। ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਕਲਾਸ ਦੀ ਕੀ ਆਪਣੀ ਟਾਈਮਿੰਗ ਰਹੂਗੀ, ਠੀਕ ਹੈ, ਕਿਵੇਂ ਆਪਣਾ process ਚੱਲੂਗਾ, ਭਾਵ ਕਿ ਟਾਈਮਿੰਗ ਦੇ ਨਾਲ ਨਾਲ ਕਿਹੜੇ ਟਾਈਮਿੰਗ ਦੇ ਵਿੱਚ ਆਪਾਂ ਕੀ ਯੂਜ਼ ਕਰਾਂਗੇ, ਉਹਦੇ ਬਾਰੇ ਜਾਣਾ ਹੈ ਕਲਾਸ ਦੇ ਵਿੱਚ, ਠੀਕ ਹੈ ਜੀ। ਤੇ ਨਾਲ ਹੀ ਨਾਲ ਜਿਹੜੇ ਨੋਟਸ ਹੋਣਗੇ ਮਾਸਟਰ ਕੇਡਰ, ਜਿੰਨੇ ਆਪਾਂ ਸਿਲੇਬਸ ਲਗਾਵਾਂਗੇ, ਉਹਦੀ ਵੀ ਆਪਾਂ ਗੱਲ ਕਰ ਲਾਂਗੇ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰ ਰਿਹਾ ਹੈਗਾ, ਜਿਹੜਾ ਵਿਦਿਆਰਥੀ ਚੰਗੇ ਢੰਗ ਨਾਲ ਮੇਰੇ ਨਾਲ ਰਲ ਕੇ ਚੱਲੂਗਾ, ਠੀਕ ਹੈ, ਸਟ੍ਰੈਟਜੀ ਨੂੰ ਅਪਣਾਊਗਾ, ਤਾਂ ਨੌਕਰੀ ਦਾ ਵਾਅਦਾ ਮੈਂ ਕਰਦਾ, ਠੀਕ ਹੈ ਜੀ। ਕੋਈ ਵੀ ਜਿਹੜਾ ਮੇਰਾ ਕੰਟੈਂਟ ਹੋਊਗਾ ਜਾਂ ਮੈਂ ਤੁਹਾਨੂੰ process ਦੱਸੂੰਗਾ ਵੀ ਕਿਸ ਤਰ੍ਹਾਂ ਯਾਦ ਕਰਨਾ ਹੈ, ਕਿਸ ਤਰ੍ਹਾਂ ਕਿੱਥੋਂ ਕੀ ਪੜ੍ਹਨਾ ਹੈਗਾ, ਤਾਂ ਮੈਂ ਤੁਹਾਨੂੰ ਨੌਕਰੀ ਦਾ ਵਾਅਦਾ ਕਰਦਾ ਗਾ, ਠੀਕ ਹੈ ਜੀ। ਤੇ ਨਾਲ ਹੀ ਤੁਹਾਨੂੰ ਸਭ ਨੂੰ ਇਸ ਗੱਲ ਦਾ ਪਤਾ ਹੈ ਵੀ ਇਹ 9 ਜੂਨ ਨੂੰ ਆਪਣਾ ਸਟਾਰਟ ਹੋਊਗਾ, ਠੀਕ ਹੈ। ਤਾਂ ਚਲੋ ਕੁਛ ਕੁ ਮੈਂ ਤੁਹਾਨੂੰ ਦੱਸਦਾ ਇੱਥੇ ਵੀ ਆਪਣੇ ਜਿਹੜਾ ਬੈਚ ਹੈਗਾ, ਵੈਸੇ ਤੁਹਾਨੂੰ ਪਹਿਲਾਂ ਹੀ ਕਲਾਸ ਮੈਂ ਲਗਾਤੀ ਸੀ, ਤੁਹਾਨੂੰ ਪਤਾ ਹੀ ਹੋਵੇ ਇਸ ਗੱਲ ਦਾ, ਠੀਕ ਹੈ। ਇਹਦੇ ਵਿੱਚ ਜਿਹੜਾ ਆਪਣਾ ਭਾਈ ਇਹ ਬੈਚ ਹੈਗਾ ਫ੍ਰੀ ਹੈਗਾ, ਇਹਦੇ ਵਿੱਚ ਆ ਫੁੱਲ ਥਿਊਰੀ ਕਰਾਂਗੇ ਆਪਾਂ, ਠੀਕ ਹੈ। ਜਿਹੜੀ ਆਪਣੀ ਫੁੱਲ ਥਿਊਰੀ ਹੋਊਗੀ, ਇਹ ਜਿਹੜੀ ਲਾਈਵ ਕਲਾਸ ਹੋਊਗੀ ਆਪਣੀ ਇਹ, ਠੀਕ ਹੈ, ਉਹ ਆਪਣੀ ਰਿਹਾ ਕਰੂਗੀ ਭਾਈ 12 ਘੰਟੇ, ਠੀਕ ਹੈ। ਪਹਿਲਾਂ ਇਹ 24 ਘੰਟੇ ਸੀਗੀ, ਪਰ ਮੈਨੂੰ ਲੱਗਿਆ ਵੀ 24 ਘੰਟੇ ਜ਼ਿਆਦਾ ਨੇ, ਵੀ 12 ਘੰਟੇ ਵਿੱਚ ਕਲਾਸ ਹਰੇਕ ਸਟੂਡੈਂਟ ਨੂੰ ਲਾਉਣੀ ਚਾਹੀਦੀ ਹੈ, ਠੀਕ ਹੈ। ਤਾਂ ਕਰਕੇ ਇਹ ਆਪਾਂ ਭਾਈ ਕਲਾਸ ਰੱਖੀ ਹੈ ਹੁਣ ਆਪਾਂ 12 ਘੰਟੇ, 12 ਘੰਟੇ ਕਲਾਸ ਆਪਣੀ ਰਿਕਾਰਡ ਰਿਹਾ ਕਰੂਗੀ ਜਦੋਂ ਲਾਈਵ ਲੱਗ ਜਾਇਆ ਕਰੂ, ਠੀਕ ਹੈ। ਉਸ ਤੋਂ ਬਾਅਦ ਫਿਰ ਕਿੱਥੇ ਜਾਇਆ ਕਰੂਗੀ ਜੀ ਇਹ? ਮੈਂਬਰਸ਼ਿਪ 'ਚ, ਠੀਕ ਹੈ। ਉਸ ਤੋਂ ਬਾਅਦ ਇਹ ਮੈਂਬਰਸ਼ਿਪ 'ਚ ਚੱਲ ਜਾਇਆ ਕਰੂਗੀ। ਇਸ ਕਰਕੇ ਭਾਈ ਕੀ ਹੈਗਾ, ਜਿਹੜੇ ਵਿਦਿਆਰਥੀ ਕਲਾਸ ਨੂੰ ਲਗਾਉਣਗੇ, ਸਿਲੇਬਸ ਨੂੰ ਲਗਾਉਣਗੇ, ਤਾਂ ਉਹਨਾਂ ਨੂੰ ਜ਼ਰੂਰੀ ਹੈਗਾ ਵੀ ਉਹ ਲਾਈਵ ਕਲਾਸ ਦੇ ਵਿੱਚ ਆਉਣ ਦੀ ਪੂਰੀ ਕੋਸ਼ਿਸ਼ ਕਰਨ, ਠੀਕ ਹੈ। ਕਿਉਂਕਿ ਬਾਅਦ 'ਚ ਰਿਕਾਰਡਡ ਤੁਸੀਂ ਕਲਾਸ ਲਗਾਓਗੇ, ਤੁਸੀਂ ਬੋਰ ਹੋ ਜਾਓਗੇ, ਠੀਕ ਹੈ। ਕਿਉਂਕਿ ਆਪਾਂ ਪਹਿਲਾਂ ਥਿਊਰੀ ਕਰਿਆ ਕਰਾਂਗੇ, ਫਿਰ ਉਹ ਤੋਂ ਬਾਅਦ MCQ ਕਰਨੇ ਆ, ਫਿਰ ਆਪਾਂ ਡਿਸਕਸ਼ਨ ਵੀ ਕਰਨੀ ਹੈ, ਠੀਕ ਹੈ। ਤੇ 3 ਤੋਂ 4 ਘੰਟੇ ਦੀ ਕਲਾਸ ਆਪਣੀ ਹੋ ਜਾਇਆ ਕਰੂਗੀ। ਇਸ ਕਰਕੇ ਭਾਈ ਤੁਹਾਨੂੰ ਚਾਹੀਦਾ ਕਿ ਤੁਸੀਂ ਲਾਈਵ ਕਲਾਸ ਦੇ ਵਿੱਚ ਜੁੜਨ ਦੀ ਕੋਸ਼ਿਸ਼ ਕਰਨੀ ਹੈ, ਠੀਕ ਹੈ। ਹਾਂ ਬਿਲਕੁਲ ਜੀ, ਰੋਲ ਨੰਬਰ ਤੁਹਾਨੂੰ ਮਿਲ ਜਾਣਗੇ, ਠੀਕ ਹੈ। ਰੋਲ ਨੰਬਰਾਂ ਦੀ ਆਪਾਂ ਗੱਲ ਕਰਾਂਗੇ ਲਾਸਟ 'ਤੇ ਵੀ ਕਿਵੇਂ ਤੁਹਾਨੂੰ ਪ੍ਰੋਵਾਈਡ ਕਰਨੇ ਆ ਮੈਂ। ਤੇ ਨਾਲ ਭਾਈ ਇਹਦੇ PDF ਵੀ ਹੋਣਗੇ ਆਪਣੇ, ਠੀਕ ਹੈ। ਜਿਹੜੀ ਆਪਣੀ ਕਲਾਸ ਲੱਗ ਜਾਇਆ ਕਰੂਗੀ, ਜਿਵੇਂ ਮੰਨ ਚਲੋ ਆਪਾਂ ਇੱਕ ਥਿਊਰੀ ਲਗਾ ਲਈ, ਜਿਵੇਂ ਭਾਈ ਵੀਰ ਸਿੰਘ ਦੇ ਬਾਰੇ ਆਪਾਂ ਕਰ ਲਿਆ, ਤਾਂ ਜੋ ਵੀ ਆਪਾਂ ਲਿਖਿਆ ਕਰਿਆ ਕਰਾਂਗੇ ਕਲਾਸ ਦੇ ਵਿੱਚ, ਉਹ ਤੁਹਾਨੂੰ ਭਾਈ PDF ਮਿਲ ਜਾਇਆ ਕਰੂਗਾ, ਠੀਕ ਹੈ। ਜਿਹੜਾ ਆਪਣਾ ਮਾਸਟਰ ਦਾ ਜਿੰਨਾ ਵੀ ਸਿਲੇਬਸ ਕਰਾਂਗੇ ਆਪਾਂ, ਸਾਰਾ ਸਾਰਾ ਸਿਲੇਬਸ ਦੇ ਨੋਟਸ ਤੁਹਾਨੂੰ ਭਾਈ ਪ੍ਰੋਵਾਈਡ ਹੋਣਗੇ, ਠੀਕ ਹੈ ਜੀ। ਚਲੋ ਜੋ ਆਪਣੀ ਮੇਨ ਗੱਲ ਹੈ ਨਾ, ਉਹ 'ਤੇ ਆਉਣੇ ਆਪਾਂ, ਠੀਕ ਹੈ। ਜਿਹੜੀ ਆਪਣੀ ਕਲਾਸ ਲਗਾਉਣ ਦਾ ਇਹ ਮਕਸਦ ਸੀਗਾ, ਉਹ ਗੱਲ 'ਤੇ ਆਉਣੀ ਹੈਗੀ। ਜਿਹੜੀ ਭਾਈ ਇਹ ਆਪਣੀ ਮੈਂਬਰਸ਼ਿਪ ਰਹੂਗੀ, ਠੀਕ ਹੈ, ਜਿਹੜੀ ਕਲਾਸਾਂ ਆਪਣੀ ਰਿਕਾਰਡਡ ਰਹਿਣਗੀਆਂ, ਜਿਹੜਾ ਵਿਦਿਆਰਥੀ, ਹਾਂ ਬਿਲਕੁਲ ਜੀ, ਕਲਾਸ ਆਪਣੀ ਜਿਹੜੀ YouTube 'ਤੇ ਹੋਇਆ ਕਰੇਗੀ, ਠੀਕ ਹੈ। ਤੇ ਜਿਹੜਾ ਵੀ ਵਿਦਿਆਰਥੀ ਭਾਈ ਮੇਰੇ ਨਾਲ ਜੁੜੂਗਾ, ਜੇ ਉਹ ਚਾਹੁੰਦਾ ਮੈਂਬਰਸ਼ਿਪ ਤੱਕ ਜਾਣ ਤੋਂ ਵੀਡੀਓ ਤੋਂ ਪਹਿਲਾਂ ਮੈਂ ਉਹ ਕਲਾਸ ਨੂੰ ਲਗਾ ਲਾਂ, ਤਾਂ ਉਹ ਪਹਿਲਾਂ ਲਗਾਇਆ ਕਰੇ ਭਾਈ, ਨਹੀਂ ਤੁਹਾਡੇ ਭਾਈ 300 ਰੁਪਈਆ ਲੱਗੂਗਾ, ਠੀਕ ਹੈ।
ਇਹਦੀ ਫੀਸ ਰੱਖੂੰਗਾ ਮੈਂ 300 ਰੁਪਈਆ। 300 ਰੁਪਈਏ ਦੇ ਵਿੱਚ ਤੁਹਾਨੂੰ ਮਹੀਨੇ ਦੇ ਕਲਾਸਾਂ ਮਿਲਣਗੀਆਂ, ਠੀਕ ਹੈ, ਰਿਕਾਰਡਡ, ਭਾਵ ਕਿ ਉਹ ਮਹੀਨੇ ਦੀ ਵੈਲਿਡਿਟੀ ਹੁੰਦੀ ਹੈ 300 ਰੁਪਏ ਦੇ ਵਿੱਚ, ਤਾਂ ਉਹ ਤੁਹਾਨੂੰ ਮਿਲ ਜਾਇਆ ਕਰੂਗੀ, ਠੀਕ ਹੈ ਜੀ। ਇਹ ਭਾਈ ਕਲਾਸ ਆਪਣੀ 12 ਘੰਟਿਆਂ ਤੋਂ ਬਾਅਦ ਜਾਇਆ ਕਰੂ ਮੈਂਬਰਸ਼ਿਪ 'ਚ, ਇਹ 12 ਘੰਟੇ ਪਬਲਿਕ ਤੌਰ 'ਤੇ ਰਿਹਾ ਕਰੂਗੀ, ਆਪਣੀ ਜਿਹੜੀ ਕਲਾਸ ਲੱਗਿਆ ਕਰੂਗੀ ਜੀ, ਠੀਕ ਹੈ ਜੀ। ਅਤੇ ਇਹਦੇ ਵਿੱਚ ਜਿਹੜਾ ਆਪਣਾ ਫੀਚਰ ਤੁਹਾਨੂੰ ਪਤਾ ਹੀ ਹੈਗਾ ਅਟੈਂਡੈਂਸ ਦਾ, ਅਟੈਂਡੈਂਸ ਸਾਰਿਆਂ ਨੇ ਜ਼ਰੂਰ ਲਗਾਉਣੀ ਹੈ। ਅਤੇ ਇੱਥੇ ਮੈਂ ਗੱਲ ਕਰਾਂ ਰੋਲ ਨੰਬਰਾਂ ਦੀ। ਰੋਲ ਨੰਬਰ ਭਾਈ ਤੁਹਾਨੂੰ ਸਭ ਨੂੰ ਮਿਲ ਜਾਣਗੇ, ਠੀਕ ਹੈ, ਕਿਉਂਕਿ ਸਟੂਡੈਂਟ ਮੇਰੇ ਕੋਲ ਜ਼ਿਆਦਾ ਨੇ, 200 ਪਲੱਸ ਸਟੂਡੈਂਟ ਮੇਰੇ ਕੋਲ ਜੁੜ ਚੁੱਕੇ ਆ ਹੁਣ ਤੱਕ, ਠੀਕ ਹੈ, ਅਤੇ ਕਾਫੀ ਹੋਰ ਵੀ ਜੁੜ ਰਹੇ ਹੈਗੇ। ਇਸ ਕਰਕੇ ਇਕੱਲੇ ਇਕੱਲੇ ਸਟੂਡੈਂਟ ਦਾ ਜਿਹੜਾ ਰੋਲ ਨੰਬਰ ਸੀਗਾ ਉਹ ਹੌਲੀ ਹੌਲੀ ਤੁਹਾਨੂੰ ਪ੍ਰੋਵਾਈਡ ਮੈਂ ਕਰ ਰਿਹਾ ਹੈਗਾ, ਠੀਕ ਹੈ। ਕਾਫੀ ਨੂੰ ਮਿਲ ਵੀ ਚੁੱਕਿਆ ਹੈਗਾ ਅਤੇ ਕਾਫੀ ਰਹਿ ਵੀ ਚੁੱਕੇ ਹੈਗੇ, ਠੀਕ ਹੈ ਜੀ। ਅਤੇ ਨਾਲ ਹੁਣ ਭਾਈ ਇਹਦੇ PDF ਵੀ ਮਿਲਣਗੇ ਤੁਹਾਨੂੰ, ਠੀਕ ਹੈ, ਕਲਾਸ ਦੇ, ਪਰ ਇਹ ਹੋਣਗੇ ਇਹ ਪੇਡ, ਠੀਕ ਹੈ। ਹਾਂ, ਸੋਨੇ 'ਤੇ ਸੁਹਾਗਾ ਨਹੀਂ ਹੁੰਦਾ ਹੈਗਾ, ਠੀਕ ਹੈ। ਫਰੀ ਤੁਹਾਨੂੰ ਭਾਈ ਮਿਲੂਗਾ ਇਕੱਲਾ ਆਪਣਾ ਥਿਊਰੀ ਵਾਲਾ ਬੈਚ, ਠੀਕ ਹੈ ਜੀ। ਇਹ ਨਾਲ ਜਿਹੜੇ ਆਪਣੇ PDF ਹੋਣਗੇ ਕਲਾਸਾਂ ਦੇ, ਜਿਹੜੇ ਨੋਟਸ ਵਗੈਰਾ ਬਣਨਗੇ, ਉਹ ਵੀ ਤੁਹਾਨੂੰ ਪੇਡ 'ਚ ਮਿਲਣਗੇ, ਠੀਕ ਹੈ। ਉਹ ਆਪਣਾ ਰੁਪਈਏ ਰੱਖਿਆ ਇਹ 1500 ਰੁਪਈਆ, ਠੀਕ ਹੈ। 1500 ਜੇ ਤੁਸੀਂ ਤੁਰੰਤ ਮੈਨੂੰ ਪੇ ਕਰ ਦਿਓਗੇ ਤਾਂ ਗਾ, ਠੀਕ ਹੈ। ਜੇ ਤੁਸੀਂ ਭਾਈ ਆਪਣਾ ਇਹ ਬੈਚ ਆਪਾਂ ਲਗਾਈਏ ਵੀ 3 ਮਹੀਨਿਆਂ 'ਚ ਆਪਾਂ ਕੰਪਲੀਟ ਕਰਨ ਦੀ ਕੋਸ਼ਿਸ਼ ਕਰਨੀ ਹੈਗੀ, ਤਾਂ ਇਹਦੇ ਵਿੱਚ ਭਾਈ ਜਿਹੜਾ 3 ਮਹੀਨੇ ਆਪਣਾ ਬੈਚ ਇਹ ਚੱਲੂਗਾ, ਤਾਂ ਤੁਸੀਂ ਜੇ ਪੇ ਕਰਨੇ ਹੈਗੇ ਕਿਸ਼ਤਾਂ 'ਚ, ਹੈ ਨਾ, ਠੀਕ ਹੈ, ਤਾਂ ਤੁਸੀਂ ਮੈਨੂੰ 500 ਰੁਪਈਆ ਦੇ ਦਿਆ ਕਰੋ ਮਹੀਨੇ ਦਾ, ਠੀਕ ਹੈ। ਕੋਈ ਵੀ ਸਟੂਡੈਂਟ ਜਿਹੜਾ ਮੇਰੇ ਤੋਂ ਇਹ ਪੇਮੈਂਟ ਕਰੂਗਾ ਮੈਨੂੰ PDF ਦੀ, ਤਾਂ ਉਹ 500 ਰੁਪਈਆ ਮਹੀਨੇ ਦਾ ਮੈਨੂੰ ਪੇ ਕਰ ਸਕਦਾ, ਠੀਕ ਹੈ। 1700 ਸਾਰੀ ਫੀਸ ਤੁਹਾਨੂੰ ਪਈ ਇਹਦੀ ਵੀ ਪੈ ਜਾਊਗੀ ਆਪਣੀ 3 ਮਹੀਨਿਆਂ ਦੀ, ਠੀਕ ਹੈ ਜੀ। ਅਤੇ ਸਾਰਾ ਸਾਰਾ ਸਿਲੇਬਸ ਤੁਹਾਨੂੰ ਪਤਾ ਹੈ ਵੀ ਆਪਾਂ ਇਹਦੇ ਵਿੱਚ ਪ੍ਰੋਵਾਈਡ ਕਰਨਾ ਹੈਗਾ, ਠੀਕ ਹੈ। ਇਸ ਗੱਲ ਤੁਹਾਨੂੰ ਮੈਂ ਪਹਿਲਾਂ ਹੀ ਕਲੀਅਰ ਕਰਤਾ ਸੀਗਾ। ਅਤੇ ਹੁਣ ਆਪਾਂ ਗੱਲ ਕਰੀਏ process ਦੀ, ਜਿਹੜੀ ਆਪਣੀ ਕਲਾਸ ਦਾ ਭਾਈ process ਹੈਗਾ ਉਹ ਕਿਸ ਤਰ੍ਹਾਂ ਰਹਿਣ ਵਾਲਾ ਹੈਗਾ, ਉਹਦੀ ਗੱਲ ਕਰ ਲੈਂਦੇ ਹਾਂ, ਠੀਕ ਹੈ। ਹਾਂ, ਰੋਲ ਨੰਬਰ ਭਾਈ ਤੁਹਾਨੂੰ ਮਿਲੂਗਾ ਆਪਣੇ WhatsApp ਵਾਲੇ ਗਰੁੱਪ ਦੇ ਵਿੱਚ, ਠੀਕ ਹੈ। ਤੁਸੀਂ ਉੱਥੇ ਮੈਨੂੰ ਜੁਆਇਨ ਕਰ ਲਿਓ, ਦਿੱਤੇ ਗਏ ਨੰਬਰ 'ਤੇ ਮੈਨੂੰ ਮੈਸੇਜ ਕਰ ਲਿਓ, ਠੀਕ ਹੈ, ਉੱਥੇ ਮੈਂ ਤੁਹਾਨੂੰ ਦੱਸ ਦੂੰਗਾ, ਠੀਕ ਹੈ ਜੀ। ਦੱਸਦਾ ਤੁਹਾਨੂੰ process ਕੀ ਹੈਗਾ। ਇਹ ਆਪਣਾ ਬੈਚ ਸਟਾਰਟ ਹੋਊਗਾ ਭਾਈ 9 ਜੂਨ ਨੂੰ, ਠੀਕ ਹੈ। ਟਾਈਮਿੰਗ ਦੀ ਆਪਾਂ ਅੱਗੇ ਸਲਾਈਡ ਦੀ ਗੱਲ ਕਰਾਂਗੇ। ਇਹ ਆਪਣੀ ਕਲਾਸ ਲਾਈਵ ਵੀ ਰਿਹਾ ਕਰੂਗੀ, ਪਲੱਸ ਇਹ ਰਿਕਾਰਡਡ ਵੀ ਹੋਇਆ ਕਰੂ। ਰਿਕਾਰਡ ਤੁਹਾਨੂੰ ਕਿੱਥੇ ਮਿਲਿਆ ਕਰੂਗੀ ਜੀ? ਮੈਂਬਰਸ਼ਿਪ 'ਚ। ਜੇ ਤੁਸੀਂ ਲੇਟ ਹੁੰਦੇ ਹੋਗੇ, ਠੀਕ ਹੈ, ਰਿਕਾਰਡ ਤੁਹਾਨੂੰ 300 ਰੁਪਏ 'ਚ ਮਿਲੂਗੀ ਉਹ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਅਤੇ ਜਿਹੜੀਆਂ ਆਪਣੀਆਂ ਸਾਰੀ ਕਲਾਸ ਦੇ PDF ਹੋਣਗੇ ਤੁਹਾਨੂੰ ਮਿਲਣਗੇ ਭਾਈ 1500 'ਚ। ਇਹ ਲਿਮਟਿਡ ਟਾਈਮ ਹੈ, ਭਾਵ ਕਿ ਸਿਰਫ ਇਹ ਭਾਈ ਕੀ ਹੋਊਗਾ, 9 ਜੂਨ ਤੋਂ ਤੱਕ ਇਹ ਤੁਹਾਨੂੰ 1500 'ਚ ਮਿਲ ਜਾਣਗੇ ਜਿੰਨੇ ਵੀ ਆਪਣੇ ਕਲਾਸਾਂ ਦੇ PDF ਵਗੈਰਾ ਹੋਣਗੇ। ਉਸ ਤੋਂ ਬਾਅਦ ਭਾਈ ਇਹ ਡਬਲ ਇਹਦੀ ਜੋ ਕੀ ਹੋ ਜਾਊਗੀ ਆਪਣੀ ਫੀਸ ਹੋ ਜਾਊਗੀ, ਠੀਕ ਹੈ ਜੀ। ਇਸ ਗੱਲ ਦਾ ਧਿਆਨ ਰੱਖਿਓ। ਜੇ ਤੁਸੀਂ 3 ਮਹੀਨਿਆਂ 'ਚ ਮੈਨੂੰ ਪੇ ਕਰਨੇ ਆ ਤਾਂ ਤੁਹਾਨੂੰ process ਦੱਸਤਾ ਮੈਂ। ਦੋ ਕਿਸ਼ਤਾਂ ਆਪਣੀ 500-500 ਦੀ ਹੋਣੀ, ਇੱਕ 700 ਦੀ ਹੋ ਜਾਊਗੀ, ਠੀਕ ਹੈ। ਤਾਂ 1700 ਰੁਪਏ ਤੁਹਾਡਾ ਲੱਗੂਗਾ, ਠੀਕ ਹੈ। ਤੁਰੰਤ ਕਰੋਗੇ ਤਾਂ 1500 ਲੱਗੂਗਾ, ਠੀਕ ਹੈ ਜੀ। ਅਤੇ ਇਹਦੇ ਵਿੱਚ ਜੇ ਤੁਸੀਂ ਜੁਆਇਨ ਕਰਨਾ ਨਾ, ਆਪਣਾ ਇਹ WhatsApp group ਹੈਗਾ, ਤੁਹਾਨੂੰ ਸਭ ਨੂੰ ਪਤਾ ਇਸ ਗੱਲ ਦਾ, ਠੀਕ ਹੈ। ਜਿਹਨੇ ਵੀ ਪੇਡ ਆਪਣੇ PDF ਲੈਣੇ ਆ, ਉਹ ਮੈਨੂੰ ਦੁਬਾਰਾ ਇੱਕ ਵਾਰ ਮੈਸੇਜ ਕਰਕੇ ਪੇਮੈਂਟ ਕਰ ਸਕਦਾ ਹੈ, ਠੀਕ ਹੈ ਜੀ। ਇਹ ਆਪਣਾ ਨੰਬਰ ਹੈਗਾ। ਜਿਹਨੇ ਵੀ ਫ੍ਰੀ ਬੈਚ ਜੁਆਇਨ ਕਰਨਾ ਹੈ, ਜਿਹੜਾ ਇੱਦਾਂ ਚਾਹੁੰਦਾ ਹੈਗਾ ਵੀ ਮੈਂ ਥਿਊਰੀ ਲਗਾ ਕੇ ਨੋਟਸ ਆਪਦੇ ਤਿਆਰ ਕਰ ਲੂੰਗਾ, ਤਾਂ ਬਹੁਤ ਹੀ ਜ਼ਿਆਦਾ ਵਧੀਆ, ਠੀਕ ਹੈ। ਇਹ ਮੈਂ ਤਾਂ ਪੇਡ ਕਰ ਰਿਹਾ ਹੈਗਾ ਵੀ ਕਾਫੀ ਸਟੂਡੈਂਟ ਹੁੰਦੇ ਨੇ ਵੀ PDF ਦੇ ਚੱਕਰ ਦੇ ਵਿੱਚ ਨਾ, ਤੁਹਾਨੂੰ PDF ਜੇ ਮਿਲ ਗਿਆ, PDF ਉਹ ਧਰਿਆ ਧਰਾਈ ਰਹਿ ਜਾਂਦਾ ਹੁੰਦਾ ਗਾ, ਠੀਕ ਹੈ।
ਜੇ ਤੁਸੀਂ ਨੋਟਸ ਨਹੀਂ ਬਣਾਏ, ਤੁਹਾਡੇ ਜੇ ਰੁਪਈਏ ਲੱਗ ਜਾਣਗੇ ਇਸ ਚੀਜ਼ ਦੇ, ਤਾਂ ਤੁਸੀਂ ਨੋਟਸ ਬਣਾਓਗੇ ਤੁਸੀਂ, ਹੈ ਨਾ, ਠੀਕ ਹੈ ਜੀ। ਇਸ ਕਰਕੇ ਜਿਹੜਾ ਆਪਣਾ ਬੈਚ ਹੈ, ਇਹ ਫ੍ਰੀ ਚੱਲੂਗਾ। ਨੋਟਸ ਮੈਨੂੰ ਪਤਾ ਵੀ ਉਹ ਸਟੂਡੈਂਟ ਬਣਾ ਸਕਦਾ ਜਿਹੜਾ ਪੂਰਾ ਸੀਰੀਅਸ ਹੋਇਆ, ਠੀਕ ਹੈ ਜੀ। ਇੱਥੇ ਮੈਂ ਇੱਦਾਂ ਨਹੀਂ ਕਰਦਾ ਵੀ ਇੱਦਾਂ ਹੋਣਾ ਵੀ ਆਪਦਾ ਜੋ ਕਿ ਨੋਟਸ ਵਗੈਰਾ ਵੇਚਣੇ, ਮੈਂ ਤਾਂ ਕਹਿ ਰਿਹਾ ਹੈਗਾ, ਮੈਨੂੰ ਕੋਈ ਚੱਕਰ ਨਹੀਂ ਹੈਗਾ, ਠੀਕ ਹੈ, ਇਸ ਗੱਲ ਦਾ। ਜਿਹੜਾ ਆਪਣਾ ਇਹ ਬੈਚ ਹੈਗਾ ਭਾਈ, ਇਹ ਫ੍ਰੀ ਚੱਲੂਗਾ। ਜਿਹੜਾ ਵਿਦਿਆਰਥੀ ਪੂਰਾ ਸੀਰੀਅਸ, ਸਿਰਫ ਉਹ ਹੈਂਡ ਰਿਟਨ ਨੋਟਸ ਬਣਾਊਗਾ ਆਪਦੇ, ਠੀਕ ਹੈ। ਇਸ ਗੱਲ ਦਾ ਧਿਆਨ ਰੱਖਿਓ। ਪੇਡ ਉਹੀ ਲਿਓ ਜਿਹਨੂੰ ਕੋਈ ਦਿੱਕਤ ਵਗੈਰਾ ਹੈਗੀ, ਠੀਕ ਹੈ, ਜਾਂ ਕੋਈ ਇੱਦਾਂ ਹੁੰਦਾ ਹੈਗਾ ਵੀ ਕੋਈ ਚੀਜ਼ ਸਮਝ ਨਹੀਂ ਆਉਂਦੀ ਜਾਂ ਬਾਅਦ ਵਿੱਚ ਉਹਨੇ ਕੀ ਕਰਨਾ ਹੁੰਦਾ, ਹੈਂਡ ਰਿਟਨ ਨੋਟਸ ਬਣਾਉਣੇ ਹੁੰਦੇ ਨੇ, ਠੀਕ ਹੈ। ਕੋਈ ਕੀ ਨੋਟਸ ਹੁੰਦੇ ਨੇ ਆਪਾਂ ਜੋ ਕਿ ਪ੍ਰੋਵਾਈਡ ਕਰਾਂਗੇ ਤੁਹਾਨੂੰ, ਤਾਂ ਉਹ ਤੁਹਾਨੂੰ ਮਿਲ ਜਾਣਗੇ, ਠੀਕ ਹੈ। ਇਹਦੀ ਫੀਸ ਆਪਾਂ ਤਾਂ ਰੱਖੀ ਹੈ ਜੀ, ਠੀਕ ਹੈ ਜੀ। ਨੈਕਸਟ ਆਪਣਾ ਭਾਈ ਇਹ ਕੀ ਹੈਗਾ? process ਆ ਆਪਣਾ, ਠੀਕ ਹੈ। process ਭਾਈ ਕਲਾਸਾਂ ਦਾ ਆਪਣਾ ਕਿਵੇਂ ਰਹੂਗਾ ਜੀ, ਠੀਕ ਹੈ। ਸਭ ਨੂੰ ਇਸ ਗੱਲ ਦਾ ਪਤਾ ਹੈਗਾ ਵੀ ਜਿਹੜਾ ਇਹ, ਹਾਂ ਬਿਲਕੁਲ ਜੀ, ਠੀਕ ਹੈ। ਜਿਹੜਾ ਆਪਣੀ ਇਹ ਕਲਾਸ ਹੈਗੀ ਭਾਈ, ਇਹ 9 ਜੂਨ ਨੂੰ ਇਹ ਸਟਾਰਟ ਹੋਊਗੀ, ਠੀਕ ਹੈ। ਪਹਿਲੀ ਕਲਾਸ ਆਪਣੀ ਲੱਗੂਗੀ 9 ਜੂਨ ਨੂੰ, ਠੀਕ ਹੈ ਜੀ। ਕਲਾਸ ਦੀ ਟਾਈਮਿੰਗ ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰਤੀ, ਇੱਕ ਵਾਰ ਹੋਰ ਕਲੀਅਰ ਕਰ ਦਿੰਦਾ ਹੈਗਾ। ਇਹ ਭਾਈ ਆਪਣਾ 11 AM ਤੋਂ ਸ਼ੁਰੂ ਹੋਇਆ ਕਰੂਗੀ ਤੇ 12 PM, ਭਾਵ ਕਿ 1 ਘੰਟੇ ਦੀ ਆਪਣੀ ਕਲਾਸ ਹੋਇਆ ਕਰੂ। ਜਿਹਦੇ ਵਿੱਚ ਆਪਾਂ ਕੀ ਕਰਿਆ ਕਰਾਂਗੇ? ਥਿਊਰੀ ਕਰਿਆ ਕਰਾਂਗੇ ਜੀ, ਠੀਕ ਹੈ। ਥਿਊਰੀ ਤੋਂ ਬਾਅਦ ਤੁਰੰਤ ਹੀ ਆਪਾਂ 12 ਵਜੇ ਤੋਂ ਲੈ ਕੇ 12:30 ਵਜੇ ਤੱਕ ਉਹਦੀ ਡਿਸਕਸ਼ਨ ਕਰਿਆ ਕਰਾਂਗੇ, ਠੀਕ ਹੈ। ਕੋਈ ਵੀ ਪੁਆਇੰਟ ਹੈਗਾ ਜਿਹੜਾ, ਉਹ ਤੁਹਾਨੂੰ ਮਿਲ ਜਾਇਆ ਕਰੂਗਾ। ਜਿਹੜਾ ਆਪਣੇ ਇੱਥੇ 12 ਵਜੇ ਤੋਂ ਲੈ ਕੇ 12:30 ਵਜੇ ਤੱਕ ਦਾ ਟਾਈਮ ਹੈਗਾ, ਜੇ ਕੋਈ ਮਿਸ ਹੁੰਦਾ ਪੁਆਇੰਟ ਆਪਣਾ, ਉੱਥੇ ਆਪਾਂ ਲਿਖ ਲਿਆ ਕਰਾਂਗੇ, ਠੀਕ ਹੈ ਜੀ। 11 ਵਜੇ ਤੋਂ ਲੈ ਕੇ 12 ਵਜੇ ਤੱਕ ਆਪਣੀ ਥਿਊਰੀ ਹੋਇਆ ਕਰੂਗੀ। ਫਿਰ ਆਪਾਂ 12 ਵਜੇ ਤੋਂ ਲੈ ਕੇ 12:30 ਵਜੇ ਤੱਕ ਉਸੇ ਥਿਊਰੀ ਜਿਹੜਾ ਆਪਾਂ ਟੌਪਿਕ ਕਰਾਂਗੇ, ਉਹਦਾ ਆਪਾਂ ਡਿਸਕਸ਼ਨ ਕਰਿਆ ਕਰਾਂਗੇ। ਤੇ ਸ਼ਾਮ ਨੂੰ ਜਿਹੜਾ ਆਪਣਾ ਹੁਣ ਆਪਣੀ ਕਲਾਸ ਲੱਗਦੀ ਹੈਗੀ 8 PM ਤੋਂ ਲੈ ਕੇ 9 PM ਤੱਕ, ਠੀਕ ਹੈ। ਇੱਥੇ ਭਾਈ ਆਪਣੇ ਇਸੇ ਟੌਪਿਕ ਦੀ ਰਿਵੀਜ਼ਨ ਹੋਇਆ ਕਰੂਗੀ, ਠੀਕ ਹੈ। MCQ ਜਿਹੜਾ ਆਪਣਾ ਟਾਈਮਿੰਗ ਹੈਗਾ, ਉਹ ਆਪਣਾ ਇਹੀ ਰਹੂਗਾ, ਠੀਕ ਹੈ। 11 ਤੋਂ ਲੈ ਕੇ 12:30 ਵਜੇ ਤੱਕ ਤੁਸੀਂ ਲਗਾ ਸਕਦੇ ਹੋ ਵੀ ਆਪਣੀ ਥਿਊਰੀ ਕੰਪਲੀਟ ਹੋ ਜਾਇਆ ਕਰੂਗੀ, ਨਾਲ ਆਪਣੇ ਜਿਹੜੇ ਡਾਊਟ ਵਗੈਰਾ ਹੋਇਆ ਕਰਨਗੇ, ਉਹ ਵੀ ਕਲੀਅਰ ਹੋ ਜਾਇਆ ਕਰਨਗੇ, ਠੀਕ ਹੈ ਜੀ। ਤੇ ਹਾਂ ਬਿਲਕੁਲ, ਠੀਕ ਹੈ। ਤੇ ਇਹਦੇ ਵਿੱਚ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਇਹਦੇ ਵਿੱਚ ਭਾਈ ਜਿਹੜਾ ਆਪਣਾ ਟੌਪਿਕ ਵਾਈਜ਼ ਚੱਲੂ ਸਾਰਾ ਕੁਛ ਇਹ ਆਪਣਾ, ਠੀਕ ਹੈ। ਉਹ ਆਪਣੀ 8 ਤੋਂ ਲੈ ਕੇ 9 PM ਦੇ ਜੁੜੂਗੀ ਆਪਣੀ ਕਲਾਸ, ਠੀਕ ਹੈ ਜੀ। ਹਾਂ ਬਿਲਕੁਲ, ਆਪਾਂ ਗੁਰਮਤਿ ਕਾਵਿ ਸ਼ੁਰੂ ਕਰ ਲਾਂਗੇ, ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ। ਗੁਰਮਤਿ ਕਾਵਿ ਤੋਂ ਆਪਾਂ ਕਲਾਸ ਨੂੰ ਸ਼ੁਰੂ ਕਰ ਲਾਂਗੇ, ਠੀਕ ਹੈ ਜੀ। ਤੇ ਇਸ ਗੱਲ ਦਾ ਧਿਆਨ ਰੱਖਿਓ, PDF ਭਾਈ ਤੁਹਾਨੂੰ ਇਹ ਮੈਂ ਤਾਂ ਦੇ ਰਿਹਾ ਹੈਗਾ ਕਿਉਂਕਿ ਕਈ ਵਿਦਿਆਰਥੀ ਹੁੰਦੇ ਨੇ ਵੀ ਉਹ ਪਤਾ ਕੀ ਹੁੰਦਾ ਹੈਗਾ ਵੀ ਵਿਦਿਆਰਥੀ ਕਹਿ ਦਿੰਦਾ ਹੈਗਾ ਵੀ ਸਰ ਜੀ ਮੈਨੂੰ ਕੋਈ ਦਿੱਕਤ ਹੈਗੀ, ਠੀਕ ਹੈ, ਨੋਟਸ ਬਣਾਉਣ ਦੇ ਵਿੱਚ। ਮੈਂ ਇਹ ਤਾਂ ਪੇਡ ਕੀਤੇ ਆ ਵੀ ਤੁਸੀਂ ਇਹਦੀ ਕਦਰ ਪਾ ਸਕੋ, ਠੀਕ ਹੈ, ਕਿਉਂਕਿ ਜੇ ਮੈਂ ਇਹ ਫ੍ਰੀ ਕਰਤੇ ਇਹ ਵੀ ਨਾ, ਫਿਰ ਮੇਰਾ ਸਾਰਾ ਸਾਰਾ ਕੰਟੈਂਟ ਖੇਹ ਖਾਤੇ ਜਾਊਗਾ, ਠੀਕ ਹੈ ਜੀ। ਇਸ ਕਰਕੇ ਮੈਂ ਇਹ ਪੇਡ ਤਾਂ ਕੀਤੇ ਹੈਗੇ ਵੀ ਜਿਹੜਾ ਵਿਦਿਆਰਥੀ ਆ, ਉਹ ਜਿਹੜੇ ਰੁਪਈਏ ਲਗਾਊਗਾ PDF 'ਤੇ, ਤਾਂ ਉਹ PDF ਨੂੰ ਪੜ੍ਹ ਸਕੇ, ਠੀਕ ਹੈ। ਥਿਊਰੀ ਤੁਹਾਡੀ ਬਾਈ ਫ੍ਰੀ ਰਹੂਗੀ, ਜਿਹੜੇ ਬਣਾ ਸਕਦੇ ਬਹੁਤ ਵਧੀਆ, ਪਰ ਇਹ ਨੋਟਸ ਬਣੇ ਬਣਾਏ ਭਾਲਦੇ ਆ, ਉਹਨਾਂ ਖਾਤਰ ਰੁਪਈਏ ਲੱਗਣਗੇ, ਠੀਕ ਹੈ।
ਤਾਂ ਉਹ ਆਪਣੇ 1500 ਰੁਪਏ ਤੁਹਾਨੂੰ ਦੱਸਤਾ ਮੈਂ, ਜਿਹੜੇ ਲਿਮਟਿਡ ਟਾਈਮ ਤੇ ਆਪਣੇ ਹੈਗੇ ਆ ਇਹ, 9 ਜੂਨ ਤੋਂ ਬਾਅਦ ਇਹ 3000 ਹੋ ਜਾਣਗੇ ਆਪਣੀ ਫੀਸ, ਠੀਕ ਹੈ ਜੀ। ਜਿਹੜੇ ਵਿਦਿਆਰਥੀ ਸੀਰੀਅਸ ਹੈਗੇ, ਠੀਕ ਹੈ, ਉਹ ਮੇਰੇ ਨਾਲ ਜ਼ਰੂਰ ਜੁੜ ਸਕਦੇ ਆ। ਪਹਿਲਾਂ ਵੀ ਬਥੇਰੇ ਮੇਰੇ ਨਾਲ ਜੁੜੇ ਹੋਏ ਆ, ਠੀਕ ਹੈ। 200 ਪਲੱਸ ਸਟੂਡੈਂਟ ਮੇਰੇ ਕੋਲ ਹੁਣ ਤੱਕ ਜੁੜ ਚੁੱਕਿਆ ਹੈਗਾ, ਠੀਕ ਹੈ ਜੀ। ਤੇ ਮੈਨੂੰ ਪੂਰੀ ਉਮੀਦ ਆ ਵੀ 200 ਦੇ ਵਿੱਚੋਂ 100 ਸਟੂਡੈਂਟ ਮੇਰੇ ਕੋਲ ਪੂਰਾ ਸੀਰੀਅਸ ਹੈਗਾ ਗਾ, ਠੀਕ ਹੈ। ਤੇ ਉਹ 100 ਦੇ ਵਿੱਚੋਂ ਜੇ ਮੈਂ 100 ਦੇ 100 ਦੀ ਸਿਲੈਕਸ਼ਨ ਕਰਵਾ ਤਾਂ ਮੇਰੇ ਲਈ ਇਹ ਬਹੁਤ ਜ਼ਿਆਦਾ ਵਧੀਆ ਗੱਲ ਹੋਊਗੀ, ਹੈ ਨਾ, ਠੀਕ ਹੈ। ਮੇਰਾ ਬਸ ਇਹੀ ਸੁਪਨਾ ਹੈਗਾ, ਮੈਂ ਤੁਹਾਨੂੰ ਪਹਿਲਾਂ ਦੀ ਕਲਾਸਾਂ ਵਿੱਚ ਕਲੀਅਰ ਕਰਦਾ ਹੁੰਦਾ ਹੈਗਾ ਵੀ ਭਾਈ ਹਰ ਇੱਕ ਸਟੂਡੈਂਟ ਜਿਹੜਾ ਜਦੋਂ ਜੁਆਇਨਿੰਗ ਕਰੇ ਉਹ ਨਾ, ਤਾਂ ਉਹ ਇਹ ਗੱਲ ਜ਼ਰੂਰ ਕਹੇ ਵੀ ਮੈਂ ਉਹ ਸਰ ਕੋਲੋਂ ਵੀ ਪੜ੍ਹਿਆ ਹੋਇਆ ਹੈਗਾ ਨਾ, ਠੀਕ ਹੈ। ਆਪਣਾ ਜਿਹੜਾ ਨਾਮ ਹੈਗਾ Virdi coaching ਦੇ ਉੱਪਰ, ਠੀਕ ਹੈ, ਤੇ ਉਹ ਤੁਸੀਂ ਨਾਮ ਅਗਲੇ ਨੂੰ ਸੁਜੈਸ਼ਨ ਦੇ ਅਕੋਰਡਿੰਗ ਦਿਓ, ਹੈ ਨਾ, ਵੀ ਇਹ ਸਰ ਤੋਂ ਮੈਂ ਪੜ੍ਹਿਆ ਸੀਗਾ, ਠੀਕ ਹੈ ਜੀ। ਹਾਂ, ਠੀਕ ਹੈ। ਮੈਂ ਇਹ 3 ਮਹੀਨਿਆਂ ਦੇ ਵਿੱਚ ਆਪਣਾ ਭਾਈ ਇਹ ਸਿਲੇਬਸ ਨਹੀਂ ਕਵਰ ਹੋਣਾ ਹੈਗਾ ਇਹਦਾ। ਆਪਣੀ ਜਿਹੜੀ ਫੀਸ ਹੈਗੀ ਨਾ PDF ਦੀ, ਉਹ ਦੱਸ ਰਿਹਾ ਤੁਹਾਨੂੰ, ਠੀਕ ਹੈ। PDF ਜਿਹੜਾ ਭਾਈ ਆਪਣਾ ਹੈਗਾ ਇਹ, ਨਹੀਂ ਨਹੀਂ, PDF ਭਾਈ ਤੁਹਾਨੂੰ ਇਹ ਮਿਲੂਗਾ ਤੁਹਾਡੇ WhatsApp ਵਾਲੇ ਨੰਬਰ 'ਤੇ, ਠੀਕ ਹੈ। ਆਪ ਤੁਸੀਂ ਇਹਦੇ ਕਰਵਾ ਸਕਦੇ ਹੋ ਸਾਰਾ ਕੁਛ, ਠੀਕ ਹੈ ਜੀ। ਮੌਕ ਟੈਸਟ ਵਗੈਰਾ ਹਜੇ ਆਪਾਂ ਨਹੀਂ ਲਗਾਉਣੇ ਹੈਗੇ, ਠੀਕ ਹੈ, ਕਿਉਂਕਿ ਹਜੇ ਆਪਾਂ ਥਿਊਰੀ ਕਰਾਂਗੇ, ਠੀਕ ਹੈ। ਮੇਰੀ ਪੂਰੀ ਕੋਸ਼ਿਸ਼ ਰਹੂਗੀ ਵੀ ਆਪਾਂ ਖਿੱਚ ਧੂਹ ਕੇ ਨਾ ਪੂਰਾ ਜਮਾਂ ਐਂ ਵੀ 3 ਮਹੀਨਿਆਂ ਦੇ ਵਿੱਚ ਕੰਪਲੀਟ ਆਪਾਂ ਕਰੀਏ, ਠੀਕ ਹੈ। ਪਰ ਫਿਰ ਇੱਦਾਂ ਹੋਊਗਾ ਵੀ ਕਲਾਸਾਂ ਆਪਣੀਆਂ ਲੰਮੀਆਂ ਬਹੁਤ ਜਾਣਗੀਆਂ ਫਿਰ, ਠੀਕ ਹੈ। ਮੈਂ ਕਵਰ ਤਾਂ ਕਰਵਾ ਦੂੰਗਾ, ਪਰ ਉਹ ਕੀ ਹੋ ਜਾਊਗਾ ਫਿਰ, ਕਲਾਸਾਂ ਲੰਮੀਆਂ ਜਾਣਗੀਆਂ ਅਤੇ ਆਪਣੇ ਫਿਰ ਸਿਰ ਤੋਂ ਹੀ ਲੰਘ ਜਾਊ ਸਾਰਾ ਕੁਛ, ਠੀਕ ਹੈ। ਮੈਂ ਇਸ ਕਰਕੇ ਇਸ ਗੱਲ ਦਾ ਪੂਰਾ ਧਿਆਨ ਰੱਖੂੰਗਾ, ਚਾਹੇ ਆਪਾਂ ਪੁਆਇੰਟ ਇੱਕ ਕਰ ਲਈਏ, ਪਰ ਉਹ ਪੁਆਇੰਟ ਆਪਣੀ ਜ਼ਿੰਦਗੀ ਭਰ ਨਾ ਭੁੱਲੀਏ ਆਪਾਂ, ਠੀਕ ਹੈ। ਇਸ ਤਰ੍ਹਾਂ ਆਪਾਂ ਕੁਛ ਕੁ ਪੜ੍ਹਨਾ ਗਾ ਆਪਣੀ ਕਲਾਸਾਂ ਦੇ ਵਿੱਚ, ਠੀਕ ਹੈ ਜੀ। ਤਾਂ ਜਿਹੜਾ ਵੀ ਵਿਦਿਆਰਥੀ ਮੇਰੇ ਨਾਲ ਜੁੜੂਗਾ, ਠੀਕ ਹੈ, ਜਿਹੜਾ ਵੀ ਕੋਈ ਪੇਡ ਦੇ ਵਿੱਚ ਜੁੜੂਗਾ, ਤਾਂ ਉਹ ਕੋਸ਼ਿਸ਼ ਕਰਿਓ, ਠੀਕ ਹੈ ਜੀ, ਵੀ ਮੈਨੂੰ ਜ਼ਰੂਰ ਫੋਲੋ ਕਰੇ, ਠੀਕ ਹੈ। ਜਿਹੜੇ ਫ੍ਰੀ ਵਿੱਚ ਜੁੜ ਰਹੇ ਹੈਗੇ, ਉਹ ਵੀ ਮੈਨੂੰ ਫੋਲੋ ਕਰਨ, ਠੀਕ ਹੈ, ਕਿਉਂਕਿ ਮੇਰਾ ਇਹ ਸੁਪਨਾ ਹੈਗਾ ਵੀ ਮੇਥੋਂ ਪੜ੍ਹ ਕੇ ਕੋਈ ਸਟੂਡੈਂਟ ਟੀਚਰ ਲੱਗੇ, ਠੀਕ ਹੈ ਜੀ। ਹਾਂ, ਤਾਂ ਚਲੋ ਠੀਕ ਹੈ। ਤੇ ਹੁਣ ਆਪਾਂ 9 ਵਜੇ ਕਲਾਸ ਲਗਾਵਾਂਗੇ, ਠੀਕ ਹੈ, ਜਿਹੜੀ ਆਪਣੀ ਮਿਕਸ MCQ ਦੀ ਹੁੰਦੀ ਹੈ ਜੀ, ਠੀਕ ਹੈ ਜੀ। ਉਹਦੇ ਵਿੱਚ ਸਾਰੇ ਜੁਆਇਨ ਕਰ ਲਿਓ। ਤੇ ਅੱਜ ਆਪਣਾ ਭਾਈ ਲੈਪਟਾਪ ਖਰਾਬ ਹੋ ਗਿਆ ਸੀ, ਤਾਂ ਕਰਕੇ ਕਲਾਸ ਆਪਣੀ ਭਾਈ ਮੋਬਾਈਲ 'ਤੇ ਲੱਗ ਰਹੀ ਹੈਗੀ, ਠੀਕ ਹੈ ਜੀ। ਹਾਂ, ਤੁਸੀਂ ਇੱਦਾਂ ਹੀ ਲਗਾ ਸਕਦੇ ਹੋ, ਬੈਚ ਦੀ ਫੀਸ ਹੀ ਲਗਾ ਸਕਦੇ ਹੋਗੇ, ਠੀਕ ਹੈ। ਬੈਚ ਦੀ ਫੀਸ ਲਗਾ ਲਓ, ਚਾਹੇ ਨੋਟਸਾਂ ਦੀ ਫੀਸ ਲਗਾ ਲਓ, ਠੀਕ ਹੈ। ਇਹ ਤਾਂ ਹੈਗੀ ਭਾਈ ਬੈਚ ਤਾਂ ਆਪਣਾ ਵੈਸੇ ਫ੍ਰੀ ਹੈਗਾ, ਠੀਕ ਹੈ। ਇਹ PDF ਦੀ ਫੀਸ ਹੈਗੀ, ਠੀਕ ਹੈ ਜੀ। ਕਲਾਸਾਂ ਆਪਣੀਆਂ YouTube 'ਤੇ ਹੋਣਗੀਆਂ, ਠੀਕ ਹੈ। ਤੇ ਜਿਹੜੇ ਵਿਦਿਆਰਥੀ ਮੇਥੋਂ ਭਾਈ ਇਹ ਨੋਟਸ ਲੈਣਗੇ, ਠੀਕ ਹੈ, ਪੇਡ ਜਿਹੜੇ ਨੋਟਸ ਲੈਣਗੇ, ਉਹਨਾਂ ਲਈ ਭਾਈ ਮੈਂਬਰਸ਼ਿਪ ਲੈਣ ਦੀ ਜ਼ਰੂਰਤ ਨਹੀਂ ਹੈਗੀ ਉਹਨਾਂ ਨੂੰ, ਠੀਕ ਹੈ। ਉਹਨਾਂ ਖਾਤਰ ਭਾਈ ਇਹ ਇੱਕ ਸਾਲ ਤੱਕ ਕਲਾਸਾਂ ਇਹ ਰਹਿਣਗੀਆਂ, ਠੀਕ ਹੈ। ਅਤੇ ਲਿੰਕ ਉਹਨਾਂ ਨੂੰ ਪ੍ਰੋਵਾਈਡ ਹੋਊਗਾ ਸਿਰਫ ਉਹਨਾਂ ਨੂੰ, ਠੀਕ ਹੈ। ਉਹੀ ਵੈਰੀਫਾਈ ਹੋਣਗੇ, ਸਿਰਫ ਉਹੀ ਕਲਾਸ ਲਗਾ ਸਕਣਗੇ ਉਹ। ਰਿਕਾਰਡਡ ਕਲਾਸ ਤੁਹਾਨੂੰ ਮੈਂਬਰਸ਼ਿਪ 'ਚ ਲੈਣੀ ਪਊਗੀ ਭਾਈ, ਠੀਕ ਹੈ। ਆਈ ਮਹੀਨੇ ਤੁਹਾਨੂੰ 300 ਦਾ ਰੁਪਈਆ ਲਾਉਣਾ ਪਊਗਾ ਆਪਣੀ ਮੈਂਬਰਸ਼ਿਪ ਆਪਣੀ ਕਲਾਸਾਂ ਦੇ ਵਿੱਚ। ਜੇ ਤੁਸੀਂ ਨਹੀਂ ਲਗਾਉਣਾ ਚਾਹੁੰਦੇ ਤਾਂ ਇਹ ਚੀਜ਼ ਵਧੀਆ ਹੈ ਕਿ ਤੁਸੀਂ ਪੇਡ ਜੋ ਕਿ PDF ਆਪਣੇ ਹੈਗੇ ਆ ਉਹ ਲੈ ਸਕਦੇ ਹੋ, ਠੀਕ ਹੈ। ਇਹ PDF ਭਾਈ ਇੱਥੇ ਮੈਂ ਕਲੀਅਰ ਕਰਦਾ, ਜਿਹੜੇ ਵੀ ਆਪਾਂ ਲਿਖਾਂਗੇ ਕਲਾਸ ਦੇ ਵਿੱਚ, ਠੀਕ ਹੈ, ਜਿਵੇਂ ਆਪਣੇ ਪੈਨ ਟੈਬ ਰਾਹੀਂ ਜੋ ਵੀ ਆਪਾਂ ਲਿਖਾਂਗੇ, ਠੀਕ ਹੈ, ਅੱਖਰ ਵਗੈਰਾ ਆਪਣੇ ਹੋਣਗੇ ਤਾਂ ਉਹਦਾ PDF ਮਿਲੂਗਾ ਭਾਈ, ਠੀਕ ਹੈ। ਇਕੱਲਾ ਇਕੱਲਾ ਪੁਆਇੰਟ ਜੋ ਕਿ ਆਪਾਂ ਕਲਾਸ ਵਿੱਚ ਲਿਖਾਂਗੇ ਉਹਦਾ ਹੋਊਗਾ ਇਹ, ਠੀਕ ਹੈ। ਅਤੇ ਹੁਣ ਮੈਨੂੰ ਇਹ ਚੀਜ਼ ਦੱਸ ਦਿਓ, ਕਾਫੀ ਸਟੂਡੈਂਟ ਸੀਗੇ ਹੈ ਨਾ ਵੀ ਜਿਹੜੇ ਕਮੈਂਟ ਕਰ ਰਹੇ ਸੀਗੇ ਵੀ ਕਿਸ ਤਰ੍ਹਾਂ ਜਿਹੜਾ ਆਪਣਾ process ਵਗੈਰਾ ਹੋਊਗਾ ਨਾ ਕਲਾਸ ਦਾ, ਠੀਕ ਹੈ। ਜੇ ਮੇਰੇ ਨਾਲ ਹੁਣ ਉਹ ਜੁੜਿਆ ਹੋਇਆ ਨਾ ਵਿਦਿਆਰਥੀ ਤਾਂ ਮੈਂ ਜ਼ਰੂਰ ਦੱਸ ਦੇ, ਕਿਉਂਕਿ ਕੱਲ੍ਹ ਮੈਂ ਮੈਸੇਜ ਪਾਇਆ ਸੀ ਗਰੁੱਪ ਦੇ ਵਿੱਚ ਵੀ ਜਿਹਨੂੰ ਵੀ ਰੋਲ ਨੰਬਰ ਮਿਲ ਚੁੱਕਿਆ ਮੈਨੂੰ ਉਹ ਮੈਸੇਜ ਕਰ ਦਿਓ, ਠੀਕ ਹੈ। ਤਾਂ ਤੁਸੀਂ ਸਾਰਿਆਂ ਨੇ ਮੈਨੂੰ ਮੈਸੇਜ ਕਰਤੇ ਵੀ ਸਾਨੂੰ ਨਹੀਂ ਮਿਲਿਆ ਜੀ, ਸਾਨੂੰ ਨਹੀਂ ਮਿਲਿਆ, ਠੀਕ ਹੈ। ਤਾਂ ਕਰਕੇ ਮੈਸੇਜ ਬਹੁਤ ਜ਼ਿਆਦਾ ਹੋ ਗਏ ਮੇਰੇ ਕੋਲ, ਤਾਂ ਹੀ ਨਾ ਤਾਂ ਮੈਥੋਂ ਕੋਈ ਮੈਸੇਜ ਦੇਖਿਆ ਗਿਆ ਹੈਗਾ, ਠੀਕ ਹੈ। ਹਾਂ, ਠੀਕ ਹੈ ਜੀ। ਐਪ ਦਾ ਆਪਣੇ ਦਾ ਕੋਈ ਨਾਮ ਨਹੀਂ ਹੈਗਾ ਜੀ, ਆਪਣਾ ਸਿਰਫ YouTube ਦੇ ਉੱਪਰ ਚੱਲੂਗਾ ਸਾਰਾ ਕੁਛ, ਠੀਕ ਹੈ। YouTube ਦੇ ਉੱਪਰ ਇੱਕ ਵਧੀਆ ਸਿਸਟਮ ਹੈਗਾ, ਤੁਹਾਡਾ ਸਾਰਾ ਕੁਛ ਵੈਰੀਫਾਈ ਹੋਊਗਾ, ਉਹਦੇ ਹਿਸਾਬ ਨਾਲ ਤੁਹਾਡੀਆਂ ਕਲਾਸਾਂ ਲੱਗਣਗੀਆਂ, ਠੀਕ ਹੈ। ਜਿਹੜਾ ਵੀ ਮੇਰੇ ਨਾਲ ਪੇਡ ਜੁੜੂਗਾ, ਜਿਹੜੇ ਫ੍ਰੀ ਲਗਾਉਣਗੇ ਉਹਨਾਂ ਲਈ ਮੈਂਬਰਸ਼ਿਪ ਹੈਗੀ ਆ, ਠੀਕ ਹੈ ਜੀ। ਹਾਂ, ਮੈਂ ਤਾਂ ਹੀ ਨਹੀਂ ਸੀਨ ਹੋਏ ਨਾ, ਮੈਥੋਂ ਮੈਸੇਜ ਬਹੁਤ ਜ਼ਿਆਦਾ ਆ ਗਏ ਸੀਗੇ, ਠੀਕ ਹੈ ਜੀ। ਹਾਂ, ਠੀਕ ਹੈ। ਲਿੰਕ ਤੁਹਾਨੂੰ ਨਾ, ਠੀਕ ਹੈ ਜੀ। ਤਾਂ ਚਲੋ ਇੱਕ ਵਾਰ ਨੂੰ ਜ਼ਰੂਰ ਦੱਸ ਦਿਓ ਜੇ ਕਿਸੇ ਦਾ ਡਾਊਟ ਹੈਗਾ ਆਪਣੇ ਬੈਚ ਨੂੰ ਲੈ ਕੇ, ਫਿਰ ਆਪਾਂ ਕਲਾਸ ਨੂੰ ਐਂਡ ਕਰਾਂਗੇ, ਠੀਕ ਹੈ, ਕਿਉਂਕਿ ਆਪਣੀ ਫਿਰ 9 ਵਜੇ ਵੀ ਕਲਾਸ ਲੱਗੂਗੀ, ਠੀਕ ਹੈ ਜੀ। ਠੀਕ ਹੈ। ਰੋਲ ਨੰਬਰ ਤੁਹਾਨੂੰ ਜਲਦੀ ਮਿਲ ਜੂਗਾ ਜੀ ਸਭ ਨੂੰ, ਠੀਕ ਹੈ। ਮੇਰੀ ਪੂਰੀ ਕੋਸ਼ਿਸ਼ ਹੈਗੀ, ਕਿਉਂਕਿ ਸਟੂਡੈਂਟ ਹਰ ਰੋਜ਼ ਮੇਰੇ ਕੋਲੇ 10 ਤੋਂ 11 ਸਟੂਡੈਂਟ ਨਵੇਂ ਆ ਰਹੇ ਹੈਗੇ। ਜਿੰਨੇ ਕਿ ਮੈਂ ਰੋਲ ਨੰਬਰ ਜਨਰੇਟ ਕਰਦਾ ਉਨੇ ਕੁ ਮੈਨੂੰ ਹੋਰ ਬਣਾਉਣੇ ਪੈ ਜਾਂਦੇ, ਫਿਰ ਤਾਂ ਕਰਕੇ ਮੈਨੂੰ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਹੁਣ ਸਿਸਟਮ ਆਪਣਾ, ਠੀਕ ਹੈ। ਕੋਸ਼ਿਸ਼ ਕਰੂੰਗਾ ਵੀ 9 ਜੂਨ ਤੋਂ ਪਹਿਲਾਂ ਪਹਿਲਾਂ ਤੁਹਾਡੇ ਸਭ ਕੋਲੇ ਭਾਈ ਆਪਦੇ ਰੋਲ ਨੰਬਰ ਆ ਜਾਣ, ਠੀਕ ਹੈ ਜੀ। ਹਾਂ, ਇਹ ਆਪਾਂ ਬਿਲਕੁਲ ਆਪਾਂ ਇਹ ਜ਼ੀਰੋ ਤੋਂ ਸਟਾਰਟ ਕਰਾਂਗੇ, ਠੀਕ ਹੈ। ਠੀਕ ਹੈ ਜੀ, ਬਿਲਕੁਲ ਜ਼ੀਰੋ ਤੋਂ ਸਟਾਰਟ ਹੋਊ ਆਪਣਾ ਇਹ ਬੈਚ। ਹਾਂ, ਠੀਕ ਹੈ। WhatsApp ਵਾਲਾ ਨੰਬਰ ਹੈਗਾ ਭਾਈ ਆਪਣਾ ਇੱਥੇ ਦਿੱਤਾ ਹੋਇਆ ਸੀਗਾ, ਇਹ ਆਪਣਾ ਨੰਬਰ ਹੈਗਾ ਜੀ, ਠੀਕ ਹੈ। WhatsApp ਵਾਲਾ ਨੰਬਰ ਆਪਣਾ ਇਹ ਹੈਗਾ, ਠੀਕ ਹੈ। ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋਗੇ, ਆਪਦਾ ਫੁੱਲ ਨਾਮ ਲਿਖ ਕੇ ਮੈਨੂੰ ਮੈਸੇਜ ਕਰਨਾ ਹੈ, ਠੀਕ ਹੈ ਜੀ। ਅਤੇ ਆਪਣੀ ਕਲਾਸ ਨੂੰ ਕਿਰਪਾ ਕਰਕੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਠੀਕ ਹੈ। ਇੱਦਾਂ ਨਾ ਕਰਿਓ ਵੀ ਇਹਦੇ ਵਿੱਚ ਆਪਾਂ ਕੋਈ ਫੀਸ ਰੱਖ ਲਈ PDF ਦੀ ਤਾਂ ਮੈਂ ਸ਼ੇਅਰ ਕਰਵਾ ਰਿਹਾ ਤੁਹਾਡੇ ਨਾਲ, ਠੀਕ ਹੈ। ਇਹ ਬੈਚ ਭਾਈ ਆਪਣਾ ਫ੍ਰੀ ਰਹੂਗਾ, ਠੀਕ ਹੈ। PDF ਮੈਂ ਉਹਨਾਂ ਲਈ ਬਣਾਏ ਹੈਗੇ ਜਿਹੜੇ ਵਿਦਿਆਰਥੀ ਇੱਦਾਂ ਹੋ ਸਕਦਾ ਕਦੇ ਕੋਈ ਉਹਨੂੰ ਦਿੱਕਤ ਆ ਜੇ, ਠੀਕ ਹੈ, ਵੀ ਕਲਾਸ ਰਿਕਾਰਡਿੰਗ ਲਗਾ ਸਕਦੇ ਜਾਂ ਭਾਈ ਉਹਨਾਂ ਨੂੰ ਕੀ ਹੋ ਜਾਊਗਾ, ਲਿਖ ਨਹੀਂ ਸਕਦੇ ਨਾਲ ਨਾਲ ਉਹ, ਹੈ ਨਾ, ਠੀਕ ਹੈ, ਵੀ ਬਾਅਦ ਵਿੱਚ ਉਹ ਕਲਾਸਾਂ ਵਗੈਰਾ ਰਿਕਾਰਡਰ ਲਗਾ ਲੈਣਗੇ, ਠੀਕ ਹੈ ਜੀ। ਉਹਨਾਂ ਲਈ ਹੈ ਭਾਈ ਇਹ ਸਪੈਸ਼ਲ, ਠੀਕ ਹੈ।
ਤੇ ਜਿਹੜੇ ਵਿਦਿਆਰਥੀ ਭਾਈ ਇਨਰੋਲ ਕਰਨਗੇ ਆਪਣੇ PDF ਵਾਲੇ ਦੇ ਵਿੱਚ, ਉਹਨਾਂ ਨੂੰ ਮੈਂ ਕੋਸ਼ਿਸ਼ ਕਰੂੰਗਾ ਵੀ ਮੈਂਬਰਸ਼ਿਪ ਲੈਣ ਦੀ ਉਹਨੂੰ ਜ਼ਰੂਰਤ ਨਾ ਪਵੇ, ਠੀਕ ਹੈ। ਉਹਨਾਂ ਲਈ ਸਪੈਸ਼ਲ ਇੱਕ ਵੈਰੀਫਾਈ ਹੁੰਦਾ ਗਾ ਆਪਣੇ YouTube ਦੇ ਉੱਪਰ, ਤਾਂ ਉਹਨਾਂ ਤੁਸੀਂ ਮੇਰੇ ਨਾਲ ਜੁੜ ਸਕਦੇ ਹੋਗੇ, ਤਾਂ ਉਹਨਾਂ ਨੂੰ ਫਿਰ ਜ਼ਰੂਰਤ ਨਹੀਂ ਪੈਣੀ ਹੈਗੀ, ਠੀਕ ਹੈ ਜੀ। ਤਾਂ ਚਲੋ ਮਿਲਦੇ ਹਾਂ ਤੁਹਾਨੂੰ ਹੁਣ ਆਪਾਂ 9 PM ਵਾਲੀ ਕਲਾਸ ਦੇ ਵਿੱਚ, ਠੀਕ ਹੈ। ਇਹਦੇ ਵਿੱਚ ਆਪਾਂ ਮਾਸਟਰ ਕੇਡਰ ਤੇ ਯੂਜੀ ਨੈਟ ਦੇ ਆਪਾਂ ਮਿਕਸ MCQ ਕਰਾਂਗੇ, ਠੀਕ ਹੈ ਜੀ। ਤੇ 9 ਜੂਨ ਤੱਕ ਆਪਣੇ ਇਹ ਮਿਕਸ MCQ ਚੱਲਣਗੇ, ਉਸ ਤੋਂ ਬਾਅਦ ਫਿਰ ਆਪਣੇ ਹੋਣਗੇ ਇਹ ਟੌਪਿਕ ਵਾਈਜ਼, ਠੀਕ ਹੈ। ਫਿਰ ਆਪਣੇ ਟੌਪਿਕ ਵਾਈਜ਼ ਚੱਲਣਗੇ। ਹਾਂ, ਟੈਲੀਗਰਾਮ ਆਪਣਾ ਚੈਨਲ ਬਣਾਇਆ ਗਿਆ Virdi coaching ਨਾਮ ਤੇ ਹੈਗਾ, ਸਰਚ ਕਰ ਲਿਓ, ਠੀਕ ਹੈ ਜੀ। ਠੀਕ ਹੈ। ਲਾਸਟ ਗੱਲ ਮੈਂ ਤੁਹਾਨੂੰ ਇਹ ਕਹੀ ਸੀਗੀ ਵੀ ਭਾਈ ਜਿਹੜੇ ਮੇਰੇ ਨਾਲ ਇਹ ਪੇਡ ਜਿਹੜੇ PDF ਲੈਣਗੇ, ਠੀਕ ਹੈ, ਭਾਵ ਕਿ ਫੀਸ ਮੈਨੂੰ ਜਿਹੜੇ ਦੇਣਗੇ, ਠੀਕ ਹੈ ਜੀ, ਆਪਣੀ 1500 ਜਾਂ 1700, ਠੀਕ ਹੈ, ਤਾਂ ਉਹ ਵਿਦਿਆਰਥੀਆਂ ਲਈ ਭਾਈ ਮੈਂਬਰਸ਼ਿਪ ਨਹੀਂ ਹੋਊਗੀ, ਠੀਕ ਹੈ। ਉਹ ਵਿਦਿਆਰਥੀਆਂ ਨੂੰ ਸਪੈਸ਼ਲ ਲਿੰਕ ਮਿਲ ਜਾਇਆ ਕਰੂਗਾ, ਠੀਕ ਹੈ, ਜਿਹੜੇ ਵਿਦਿਆਰਥੀ ਇਹ ਪੇਡ ਬੈਚ ਲੈਣਗੇ, ਠੀਕ ਹੈ। YouTube ਦੇ ਉੱਪਰ ਹੀ ਹੋਇਆ ਕਰੂ ਆਪਣੀ ਕਲਾਸ ਉਹ, ਅਤੇ ਉਹ ਸਪੈਸ਼ਲ ਉਹਨਾਂ ਲਈ ਹੋਇਆ ਕਰੂ ਜਿਹੜੇ ਇਹ ਬੈਚ ਦੇ ਵਿੱਚ ਜਿਹੜੇ PDF ਖਰੀਦਣਗੇ, ਠੀਕ ਹੈ। ਮੈਨੂੰ ਪਤਾ ਹੈ ਵੀ 500 ਫੀਸ ਮੈਂ ਤਾਂ ਰੱਖੀ ਹੈਗੀ, 500-500 ਵੀ ਹਰ ਇੱਕ ਪੇ ਕਰ ਸਕਦਾ ਹੈਗਾ, ਠੀਕ ਹੈ। ਜਿਹਨੂੰ ਕੋਈ ਦਿੱਕਤ ਵਗੈਰਾ ਹੈਗੀ ਆ ਉਹ ਵੀ ਪੇ ਕਰ ਸਕਦਾ ਹੈਗਾ। ਇਸ ਕਰਕੇ ਮੈਂ ਇਹਦਾ ਫੀਸ ਦਾ ਜੋ ਕਿ ਆਪਣਾ ਰੱਖਿਆ ਗਿਆ ਇਹ ਕਿਸ਼ਤਾਂ 'ਚ ਰੱਖ ਲਿਆ ਸੀਗਾ, ਕਿਉਂਕਿ ਮੈਨੂੰ ਤੁਹਾਡੇ 'ਤੇ ਪੂਰਾ ਵਿਸ਼ਵਾਸ ਹੈਗਾ, ਕੋਈ ਵਿਦਿਆਰਥੀ ਜੇਕਰ ਮੇਰੇ ਨਾਲ ਜੁੜੂਗਾ ਤਾਂ ਉਹ ਐਂਡ ਤੱਕ ਮੇਰੇ ਨਾਲ ਜੁੜਿਆ ਰਹੂਗਾ, ਠੀਕ ਹੈ। ਕਿਉਂਕਿ ਮੈਂ ਤੁਹਾਨੂੰ ਕੀ ਕਿਹਾ ਸੀਗਾ ਵੀ ਮੇਰਾ ਭਾਈ ਇਹ ਵਾਅਦਾ ਹੈਗਾ ਨੌਕਰੀ ਦਾ ਤੁਹਾਨੂੰ ਲਵਾਉਣ ਦਾ, ਠੀਕ ਹੈ, ਤੁਹਾਨੂੰ ਨੌਕਰੀ ਲਵਾਉਣ ਦਾ ਇਹ ਮੇਰਾ ਵਾਅਦਾ ਹੈਗਾ। ਇਸ ਕਰਕੇ ਚਲੋ ਹੁਣ ਆਪਾਂ 9 PM ਵਾਲੀ ਕਲਾਸ ਦੇ ਵਿੱਚ ਮਿਲਾਂਗੇ, ਠੀਕ ਹੈ ਜੀ। ਹਾਂ, 1 ਘੰਟੇ ਜਿਹੜੀ ਆਪਣੀ ਕਲਾਸ ਉਹ ਸ਼ੁਰੂ ਹੋਊਗੀ। ਤਾਂ ਚਲੋ ਕੋਈ ਵੀ ਡਾਊਟ ਹੋਵੇ ਨਾ ਤਾਂ ਕਿਰਪਾ ਕਰਕੇ ਮੈਨੂੰ ਮੈਸੇਜ ਜ਼ਰੂਰ ਕਰ ਦਿਓ ਆਪਣੇ WhatsApp number 'ਤੇ, ਅਤੇ ਕਲਾਸ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਅਤੇ ਹੋ ਸਕਦਾ ਹੁਣ ਜਿਹੜੇ ਤੁਹਾਡੇ ਮੈਸੇਜ ਨੇ ਉਹ ਥੋੜ੍ਹਾ ਜਿਹਾ ਇੰਤਜ਼ਾਰ ਤੁਹਾਨੂੰ ਮੈਸੇਜ ਕਰਨਾ ਪਵੇ, ਠੀਕ ਹੈ, ਵੀ ਰਿਪਲਾਈ ਤੁਹਾਨੂੰ ਇੰਤਜ਼ਾਰ ਕਰਨਾ ਪੈ ਸਕਦਾ ਹੈਗਾ, ਕਿਉਂਕਿ ਕਾਫੀ ਸਟੂਡੈਂਟ ਦੇ ਮੈਨੂੰ ਮੈਸੇਜ ਆ ਰਹੇ ਹੈਗੇ ਭਾਈ, ਠੀਕ ਹੈ ਜੀ। ਅਤੇ ਮੈਂ ਸਾਂਭਣ ਵਾਲਾ ਇਕੱਲਾ ਗਾ ਸਿਸਟਮ, ਇਸ ਕਰਕੇ ਕੰਮ ਉੱਤੋਂ ਦੀ ਹੋਇਆ ਪਿਆ ਹੈਗਾ, ਮੈਸੇਜ ਮੂਸੇਜ ਨਹੀਂ ਦੇਖੇ ਜਾਂਦੇ ਕਿਸੇ ਦੀ, ਠੀਕ ਹੈ। ਅਤੇ ਇੱਕ ਗੱਲ ਹੋਰ ਹੈ ਇੱਥੇ ਕਾਫੀ ਸਟੂਡੈਂਟ ਜਿਹੜੇ ਹੈਗੇ ਨੇ, ਜਦੋਂ ਮੈਂ ਕੋਈ ਗਰੁੱਪ ਦੇ ਵਿੱਚ ਮੈਸੇਜ ਪਾ ਦਿੰਦਾ ਗਾ ਤਾਂ ਉਹ ਜਿਨ੍ਹਾਂ ਨੂੰ ਮੈਂ ਕਹਿ ਨਾ ਕਿਰਪਾ ਕਰਕੇ ਉਹੀ ਮੈਸੇਜ ਕਰਿਆ ਕਰੋ। ਜਿਵੇਂ ਮੈਂ ਕੱਲ੍ਹ ਮੈਸੇਜ ਪਾਇਆ ਸੀਗਾ ਵੀ ਭਾਈ ਜਿਹੜੇ ਮੈਨੂੰ ਜਿਨ੍ਹਾਂ ਨੂੰ ਰੋਲ ਨੰਬਰ ਮਿਲ ਚੁੱਕੇ ਆ ਨਾ, ਵੀ ਸਿਰਫ ਉਹੀ ਕਰਨ।
ਨਹੀਂ ਨਹੀਂ, ਸੌਰੀ। ਠੀਕ ਹੈ ਜੀ, ਤਾਂ ਚਲੋ ਹਾਂ, ਅਸਿਸਟੈਂਟ ਰੱਖ ਲਈਏ, ਇਨਕਮ ਆਪਣੀ ਇੰਨੀ ਹੈ ਨਹੀਂ ਬਾਈ ਅਸਿਸਟੈਂਟ ਰੱਖਣ ਵਾਲੀ, ਠੀਕ ਹੈ। ਹਾਂ, ਆਉਣ ਵਾਲੇ ਦਿਨਾਂ 'ਚ ਜਦੋਂ ਆਪਾਂ ਸਾਰੇ ਲੱਗ ਗਏ ਹੈ ਨਾ, ਜਦੋਂ ਆਪਾਂ ਸਾਰੇ ਟੀਚਰ ਲੱਗ ਗਏ, ਤਾਂ ਤੁਹਾਡੇ 'ਚ ਤੁਹਾਡੇ ਨਾਲ ਮੈਂ ਆਪਦੇ ਨਾਲ ਬਹੁਤ ਜਣੇ ਜੋੜੂੰਗਾ, ਠੀਕ ਹੈ। ਬੈਚ ਵਗੈਰਾ ਆਪਾਂ ਫਿਰ ਚਲਾਇਆ ਕਰਾਂਗੇ ਇਸ ਚੈਨਲ ਦੇ ਉੱਪਰ। ਤਾਂ ਚਲੋ 9 PM class ਦੇ ਵਿੱਚ ਮਿਲਾਂਗੇ। ਕੋਈ ਵੀ ਡਾਊਟ ਹੋਵੇ ਤਾਂ ਮੈਨੂੰ ਦੱਸ ਦਿਓ ਆਪਣੇ WhatsApp number 'ਤੇ ਮੈਸੇਜ ਕਰਕੇ, ਠੀਕ ਹੈ ਜੀ। ਤਾਂ ਜਿਹਨੇ ਜੁਆਇਨ ਕਰਨਾ ਗਾ ਆਪਣਾ ਇਹ ਪੇਡ ਜਿਹੜੇ ਨੋਟਸ ਹੋਣਗੇ, ਤਾਂ ਉਹ ਭਾਈ ਮੈਨੂੰ ਜ਼ਰੂਰ ਮੈਸੇਜ ਕਰੇ। ਇਹ ਜਿਹੜਾ ਲਿਮਟਿਡ ਟਾਈਮ ਆਪਣਾ ਹੈਗਾ ਗਾ, ਇਹ ਸਿਰਫ 9 ਜੂਨ ਤੱਕ ਹੈਗਾ, ਠੀਕ ਹੈ। ਇਸ ਤੋਂ ਬਾਅਦ ਇਹ 3000 ਫੀਸ ਹੋ ਜੂਗੀ ਜੀ, ਸਿੱਧੀ ਗੱਲ ਹੈਗੀ ਇਹ ਆਪਣੀ। ਤਾਂ ਇਸ ਗੱਲ ਉੱਪਰ ਗੌਰ ਕਰਿਓ, 1500 ਤੁਹਾਨੂੰ ਇਹ ਸਿਰਫ 9 ਜੂਨ ਤੱਕ ਇਹ ਮਿਲਣਗੇ, ਠੀਕ ਹੈ। ਅਤੇ ਇਹ ਤੋਂ ਬਾਅਦ ਫੀਸ ਇਹਦੀ ਡਬਲ ਹੋ ਜੂਗੀ, ਠੀਕ ਹੈ ਜੀ। ਤਾਂ ਬਹੁਤ ਬਹੁਤ ਵਧੀਆ ਹੈਗਾ ਜੇ ਤੁਸੀਂ ਨੋਟਸ ਖੁਦ ਬਣਾ ਲਓ, ਠੀਕ ਹੈ। ਠੀਕ ਹੈ ਜੀ। ਉਹ ਭਾਈ ਜਿਹੜੀ 300 ਵਾਲੀ ਸੀਗੀ ਨਾ, ਇਹ ਮੈਂਬਰਸ਼ਿਪ ਹੈਗੀ ਇਹ ਆਪਣੀ, ਜਿਹੜੀ ਆਪਣੀ ਮੈਂਬਰਸ਼ਿਪ ਜਿਹੜੀਆਂ ਆਪਣੀਆਂ ਕਲਾਸਾਂ ਹੋਇਆ ਕਰਨਗੀਆਂ ਨੇ, ਇਹ ਰਿਕਾਰਡਡ ਤੁਹਾਨੂੰ ਮਿਲਿਆ ਕਰਨਗੇ ਜਿਹੜੀਆਂ ਇਹ, ਠੀਕ ਹੈ। ਇਹਦੀ ਫੀਸ ਹੈਗੀ, ਇਹ ਮੈਂਬਰਸ਼ਿਪ ਦੀ ਫੀਸ ਹੈ 300 ਰੁਪਈਆ। ਟੈਲੀਗਰਾਮ ਆਪਣਾ ਚੈਨਲ ਬਣਿਆ ਹੋਇਆ ਜੀ, Virdi coaching ਨਾਮ 'ਤੇ ਬਣਿਆ ਹੋਇਆ ਹੈਗਾ। ਲਿੰਕ ਤੁਹਾਨੂੰ ਕਲਾਸ ਥੱਲੇ ਮਿਲ ਜੂਗਾ ਅਤੇ ਮੈਨੂੰ ਮੈਸੇਜ ਕਰ ਦਿਓ WhatsApp channel ਦੇ ਉੱਪਰ, ਠੀਕ ਹੈ, ਭਾਵ ਕਿ ਆਪਣੇ WhatsApp number ਦੇ ਉੱਪਰ, ਤਾਂ ਮੈਨੂੰ ਤਾਂ ਉੱਥੇ ਮੈਂ ਤੁਹਾਨੂੰ ਲਿੰਕ ਸ਼ੇਅਰ ਕਰ ਦੂੰਗਾ, ਠੀਕ ਹੈ ਜੀ। ਹਾਂ, ਅਤੇ ਇੱਕ ਭਾਈ ਆਪਣੀ ਹੋਰ ਵੀ ਦਿੱਕਤ ਹੈਗੀ ਹੈ ਮਾੜੀ ਮੋਟੀ, ਠੀਕ ਹੈ, ਉਹ ਮੈਂ ਸੁਧਾਰ ਜ਼ਰੂਰ ਕਰੂੰਗਾ ਵੀ ਜਿਹੜੀ ਆਪਣੀ ਬੋਲਣ ਦਾ ਥੋੜ੍ਹਾ ਤਰੀਕਾ ਹੈ ਨਾ, ਠੀਕ ਹੈ, ਉਹ ਮੈਂ ਕੁਛ ਸ਼ਬਦ ਨਾ ਕੁਛ ਲੁਕੋ ਕੇ ਜੇ ਬੋਲ ਜਾਂਦਾ ਹੁੰਦਾ ਗਾ, ਤਾਂ ਉਹ ਮੈਂ ਜ਼ਰੂਰ ਹੌਲੀ ਹੌਲੀ ਸੋਲਵ ਕਰੂੰਗਾ ਆਪਣੀ ਜਿਹੜੀ ਪ੍ਰੋਬਲਮ ਹੈਗੀ ਆ। ਤਾਂ ਉਹਦੇ ਅਕੋਰਡਿੰਗ ਥੋੜ੍ਹੀ ਜਿਹੀ ਆਪਦੀ ਭਾਈ ਪੇਸ਼ੈਂਸ ਰੱਖਿਓ ਹੈ ਨਾ, ਠੀਕ ਹੈ, ਵੀ ਜੇ ਕੋਈ ਸ਼ਬਦ ਹੈਗਾ ਅੱਧਾ ਬੋਲਿਆ ਜਾਂਦਾ ਹੁੰਦਾ ਹੈਗਾ, ਠੀਕ ਹੈ। ਨਹੀਂ ਨਹੀਂ, ਕਿਸੇ ਨੂੰ ਨਹੀਂ ਪੇ ਕਰਨਾ ਹੈਗਾ 300, ਸਿਰਫ ਉਹ ਪੇ ਕਰੂਗਾ ਜਿਹੜਾ ਭਾਈ ਲਾਈਵ ਕਲਾਸ ਨਹੀਂ ਲਗਾ ਸਕਦਾ ਹੈਗਾ, ਠੀਕ ਹੈ। 12 ਘੰਟੇ ਇਹਨੇ ਕਲਾਸ ਨਹੀਂ ਲਗਾਈ ਤਾਂ ਉਹ ਪੇ ਕਰੂਗਾ 300 ਰੁਪਈਆ, ਠੀਕ ਹੈ, ਹੋਰ ਨਹੀਂ ਕੋਈ ਪੇ ਕਰ ਸਕਦਾ ਹੈਗਾ, ਠੀਕ ਹੈ ਜੀ। ਹਾਂ, ਜਦੋਂ ਆਪਾਂ ਕਲਾਸ ਲਗਾਵਾਂਗੇ, ਠੀਕ ਹੈ, ਜਦੋਂ ਵੀ ਕਲਾਸ ਆਪਣੀ ਲਾਈਵ ਹੋਇਆ ਕਰੂਗੀ ਤਾਂ ਉਹ ਸਭ ਲਈ ਇਹ ਪਬਲਿਕ ਹੋਇਆ ਕਰੂ ਅਤੇ ਫਰੀ ਹੋਇਆ ਕਰੂਗੀ, ਠੀਕ ਹੈ। ਪਬਲਿਕ ਤੋਂ ਭਾਵ ਜਿਹੜੇ ਮੇਰੇ ਨਾਲ WhatsApp group 'ਚ ਜੁਆਇਨ ਕੀਤਾ ਹੋਇਆ ਸਿਰਫ ਉਹਨਾਂ ਲਈ ਹੋਊਗੀ ਇਹ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜਦੋਂ ਇਹ 12 ਘੰਟੇ ਕੰਪਲੀਟ ਕਰ ਲਿਆ ਕਰੂਗੀ ਇਹ YouTube ਦੇ ਉੱਪਰ, ਜਦੋਂ 12 ਘੰਟੇ ਇਹ ਪਬਲਿਕ ਤੌਰ 'ਤੇ ਚੱਲਿਆ ਕਰੂ ਕਲਾਸ ਆਪਣੀ, ਠੀਕ ਹੈ, 12 ਘੰਟੇ ਤੋਂ ਬਾਅਦ ਜਾਇਆ ਕਰੂ ਇਹ ਮੈਂਬਰਸ਼ਿਪ 'ਚ। ਅਤੇ ਜਿਹੜਾ 12 ਘੰਟੇ ਵਿੱਚ ਨਹੀਂ ਕਲਾਸ ਲਗਾ ਸਕਦਾ ਹੈਗਾ, ਫਿਰ ਉਹ ਮੈਂਬਰਸ਼ਿਪ ਦੇ ਵਿੱਚ ਜਾ ਕੇ ਕਲਾਸ ਲਗਾ ਸਕਦਾ ਹੈਗਾ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਆ? ਹਾਂ, ਤਾਂ ਚਲੋ, ਹਾਂ, 12 ਘੰਟੇ ਦੇ ਬਾਅਦ ਇਹ ਪ੍ਰਾਈਵੇਟ ਹੋ ਜਾਊਗੀ, ਠੀਕ ਹੈ, ਮੈਂਬਰਸ਼ਿਪ 'ਚ ਚਲੀ ਜਾਊਗੀ। ਅਤੇ ਜਿਹੜੇ ਭਾਈ ਇਹ ਮੈਨੂੰ PDF ਜਿਹੜੇ ਖਰੀਦਣਗੇ ਤਾਂ ਉਹ ਭਾਈ ਇਹ ਕਲਾਸਾਂ ਜ਼ਰੂਰ ਲਗਾ ਸਕਦੇ, ਜਿਹੜੇ ਮੈਂਬਰਸ਼ਿਪ ਲੈਣ ਦੀ ਉਹਨਾਂ ਨੂੰ ਜ਼ਰੂਰਤ ਨਹੀਂ ਹੈਗੀ ਫਿਰ, ਠੀਕ ਹੈ।
ਇਸ ਗੱਲ ਦਾ ਥੋੜ੍ਹਾ ਜਿਹਾ ਗੌਰ ਕਰਿਓ, ਠੀਕ ਹੈ ਜੀ। ਤਾਂ ਚਲੋ ਵਿਦਿਆਰਥੀਓ, 9 PM ਵਾਲੀ ਕਲਾਸ ਦੇ ਵਿੱਚ ਮਿਲਦੇ ਹਾਂ ਤੁਹਾਨੂੰ, ਠੀਕ ਹੈ। ਤੇ ਹਾਂ, ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰ ਰਿਹਾ, ਠੀਕ ਹੈ। ਇਹ ਸਿਰਫ ਉਹਨਾਂ ਲਈ ਜਿਹੜੇ ਨੋਟਸ ਖੁਦ ਬਣਾ ਨਹੀਂ ਸਕਦੇ, ਜਿਹਨੂੰ ਕੋਈ ਦਿੱਕਤ ਹੈਗੀ ਹੈ ਮਾੜੀ ਮੋਟੀ, ਤਾਂ ਉਹ ਪੇ ਕਰ ਸਕਦੇ ਹੈਗੇ। ਜਿਹਨੂੰ ਇੱਦਾਂ ਲੱਗਦਾ ਵੀ ਕਦੇ ਹੋ ਸਕਦਾ 3 ਜਾਂ 4 ਮਹੀਨਿਆਂ ਦੇ ਵਿੱਚ ਵਿੱਚ ਕੋਈ ਕਲਾਸ ਮੈਥੋਂ ਮਿਸ ਨਾ ਹੋ ਜੇ, ਵੀ ਮੇਰੇ ਐਵੇਂ 300 ਰੁਪਏ ਲੱਗਣਗੇ ਮੈਂਬਰਸ਼ਿਪ 'ਚ, ਹੈ ਨਾ, ਫਿਰ ਤਾਂ ਉਹ ਮੇਰੇ ਨਾਲ ਇੱਦਾਂ ਜੁੜ ਸਕਦਾ ਹੈਗਾ ਵੀ ਆਏ ਮਹੀਨੇ 500 ਰੁਪਈਆ ਉਹ ਪੇ ਕਰ ਸਕਦਾ ਹੈਗਾ, ਠੀਕ ਹੈ ਜੀ। ਅਤੇ ਮੇਰੀ ਇਹ ਗਰੰਟੀ ਹੈ, ਮੈਨੂੰ ਪਤਾ ਵੀ ਜਿਹੜੇ ਆਪਣੇ ਪੈਸੇ ਹੈ ਨਾ ਕਮਾਉਣੇ ਬਹੁਤ ਔਖੇ ਹੈਗੇ, ਠੀਕ ਹੈ। ਜਿਹੜਾ ਵੀ ਵਿਦਿਆਰਥੀ ਮੇਰੇ ਨਾਲ ਜੁੜਿਆ ਹੋਇਆ ਨਾ, ਲਗਭਗ ਹਰ ਇੱਕ ਦੀ ਕੰਡੀਸ਼ਨ ਜਿਹੜੀ ਉਹ ਲੋਅ ਹੈਗੀ, ਠੀਕ ਹੈ, ਮੇਰੇ ਵਾਂਗ ਹੀ ਲੋਅ ਹੈ ਹਰੇਕ ਦੀ ਕੰਡੀਸ਼ਨ। ਤਾਂ ਮੈਂ ਕੋਸ਼ਿਸ਼ ਕਰੂੰਗਾ ਵੀ ਜਿਹੜਾ ਵੀ ਵਿਦਿਆਰਥੀ ਹੈਗਾ ਭਾਈ, ਉਹਦੀ ਜਿਹੜੀ ਪੇਮੈਂਟ ਮੈਨੂੰ ਆਊਗੀ, ਠੀਕ ਹੈ, ਹਾਂ, 9 PM 'ਤੇ ਆਪਣੀ ਕਲਾਸ ਲੱਗੂਗੀ ਜੀ, ਜਿਹੜੀ ਮੈਨੂੰ ਪੇਮੈਂਟ ਆਊਗੀ ਤੁਹਾਡੀ, ਠੀਕ ਹੈ, ਉਹਦਾ ਮੁੱਲ ਤੁਹਾਨੂੰ ਮੈਂ ਪੂਰਾ ਮੋੜਾਂ, ਠੀਕ ਹੈ। ਵੈਸੇ ਤੁਹਾਨੂੰ ਪਤਾ ਲੱਗ ਜੂਗਾ ਜਦੋਂ ਆਪਣਾ ਇਹ ਬੈਚ ਸ਼ੁਰੂ ਹੋ ਗਿਆ ਜਦੋਂ, ਠੀਕ ਹੈ, ਤੁਹਾਨੂੰ ਪਹਿਲੇ ਦਿਨ ਹੀ ਪਤਾ ਲੱਗ ਜੂ ਕਿੱਦਾਂ ਦਾ ਆਪਣਾ ਕੰਟੈਂਟ ਹੈਗਾ ਗਾ ਜਾਂ ਤੁਹਾਨੂੰ ਅੱਗੇ ਕੀ ਕੁਛ ਮਿਲੂਗਾ, ਠੀਕ ਹੈ ਜੀ। ਹਾਂ, ਤਾਂ ਚਲੋ ਸਤਿ ਸ਼੍ਰੀ ਅਕਾਲ ਜੀ। 9 PM ਵਾਲੀ ਕਲਾਸ ਦੇ ਵਿੱਚ ਮਿਲਦੇ ਹੈਗੇ, ਠੀਕ ਹੈ। ਜਿਹੜੇ ਵਿਦਿਆਰਥੀ ਨਾਲ ਨਵੇਂ ਜੁੜੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਆਪਣੀ ਜੋ ਕਿ 9 PM ਦੀ ਕਲਾਸ ਲੱਗੂਗੀ, ਉਹ ਵੀ ਇਸ ਤਰ੍ਹਾਂ ਮੋਬਾਈਲ 'ਤੇ ਹੀ ਲੱਗੂਗੀ, ਠੀਕ ਹੈ, ਕਿਉਂਕਿ ਲੈਪਟਾਪ ਆਪਣਾ ਭਾਈ ਖਰਾਬ ਹੋ ਗਿਆ ਸੀਗਾ ਤੇ ਉੱਪਰ ਦੀ ਉੱਪਰ ਕੀ ਹੋ ਗਿਆ, ਸੰਡੇ ਆ ਗਿਆ ਆਪਣਾ ਅੱਜ, ਠੀਕ ਹੈ ਜੀ। ਹਾਂ, ਠੀਕ ਹੈ। ਕੰਡੀਸ਼ਨ ਭਾਈ ਹਰੇਕ ਦੀ ਲੋ ਹੈਗੀ, ਮੈਂ ਵੀ ਕੋਈ ਬਾਹਲਾ ਅਮੀਰ ਨਹੀਂ ਹੈਗਾ, ਠੀਕ ਹੈ। ਹਾਂ, ਪਰ ਇੱਦਾਂ ਹੁੰਦਾ ਹੈਗਾ, ਆਪਦੇ ਆਪ ਨੂੰ ਹਰੇਕ ਤੋਂ ਉੱਤਾ ਰੱਖਣਾ ਹੁੰਦਾ ਹੈਗਾ, ਠੀਕ ਹੈ। ਕੋਈ ਵੀ ਆਪਾਂ ਜੇ ਸੋਚ ਰੱਖੀ ਆਪਦੀ ਨਾ, ਤਾਂ ਕਿਸੇ ਨੂੰ ਵੀ ਆਪਦੇ ਆਪ ਤੋਂ ਉੱਚਾ ਨਹੀਂ ਸਮਝਣਾ ਹੈਗਾ, ਠੀਕ ਹੈ। ਹਰ ਇੱਕ ਨੂੰ ਇੱਦਾਂ ਸਮਝਣਾ ਹੈਗਾ ਵੀ ਇਹ ਮੈਥੋਂ ਨੀਵਾਂ ਹੈਗਾ, ਠੀਕ ਹੈ। ਕਦੇ ਵੀ ਆਪਦੇ ਆਪ ਨੂੰ ਇਸ ਤਰ੍ਹਾਂ ਫੀਲ ਨਹੀਂ ਕਰਵਾਉਣਾ ਹੈਗਾ ਵੀ ਮੈਂ ਕਿਸੇ ਤੋਂ ਘੱਟ ਹੈਗਾ, ਠੀਕ ਹੈ, ਜਾਂ ਵੀ ਕੋਈ ਵੀ ਮੇਰੇ 'ਤੇ ਕੋਈ ਬੰਦਾ ਹੈਗਾ ਮੇਰੇ 'ਤੇ ਰੋਹਬ ਮਾਰ ਸਕਦਾ ਹੈਗਾ, ਠੀਕ ਹੈ। ਇੱਦਾਂ ਕਿਸੇ ਨੇ ਨਹੀਂ ਕਰਨਾ ਹੈਗਾ ਆਪਦੇ, ਠੀਕ ਹੈ। ਆਪਦੇ ਆਪ ਨੂੰ ਹਮੇਸ਼ਾ ਉੱਪਰ ਸਮਝਿਆ ਕਰੋ, ਠੀਕ ਹੈ ਜੀ। ਹਾਂ, ਨਾਲੇ ਜਿਹੜੀ ਅਮੀਰੀ ਹੁੰਦੀ ਹੈ ਨਾ, ਇਹ ਪੈਸੇ ਨਾਲ ਨਹੀਂ ਹੁੰਦੀ ਹੈਗੀ, ਅਮੀਰੀ ਆਪਣੀ ਹੁੰਦੀ ਹੈ ਦਿਲ ਤੋਂ, ਠੀਕ ਹੈ। ਤੁਸੀਂ ਕਿਸੇ ਲਈ ਕਿੰਨੀ ਕੁ ਹੈਲਪ ਕਿਸੇ ਦੀ ਕਰ ਰਹੇ ਹੋਗੇ ਤਾਂ ਉਹ ਅਮੀਰੀ ਕਹਾਉਂਦੀ ਹੁੰਦੀ ਹੈ, ਠੀਕ ਹੈ। ਪੈਸੇ ਵਾਲੀ ਅਮੀਰੀ ਤੋਂ ਕੀ ਕਰਾਉਣਾ ਜਦੋਂ ਕੋਈ ਬੰਦਾ ਖੁਸ਼ ਨਾ ਹੋਇਆ, ਠੀਕ ਹੈ ਜੀ। ਹਾਂ, ਟਾਈਮਿੰਗ ਮੈਂ ਤੁਹਾਨੂੰ ਦੱਸਤੀ ਸੀਗੀ ਜੀ, ਠੀਕ ਹੈ। ਜਿਹੜੇ ਵਿਦਿਆਰਥੀ ਹੁਣ ਜੁੜ ਰਹੇ ਆ ਤਾਂ ਆਪਣੀ ਇਹ ਟਾਈਮਿੰਗ ਹੈਗੀ ਹੈ, ਠੀਕ ਹੈ। ਸਟਾਰਟ ਇਹ ਹੋਊਗੀ 9 ਜੂਨ ਤੋਂ, 11 ਤੋਂ ਲੈ ਕੇ 12:30 ਤੱਕ ਤੁਸੀਂ ਲਗਾ ਸਕਦੇ ਹੋ ਵੀ ਆਪਣੀ ਥਿਊਰੀ ਚੱਲੂਗੀ, ਠੀਕ ਹੈ। ਤੇ 8 ਤੋਂ ਲੈ ਕੇ 9 ਤੱਕ ਆਪਣਾ ਜਿਹੜਾ ਟੌਪਿਕ ਹੋ ਜਾਇਆ ਕਰੂ, ਉਹਦੀ ਰਿਵੀਜ਼ਨ ਹੋ ਜਾਇਆ ਕਰੂ, ਠੀਕ ਹੈ ਜੀ। ਇਹ ਆਪਣੀ ਕਹਿ ਸਕਦੇ ਹਾਂ ਵੀ ਜਿਹੜੀ ਟਾਈਮਿੰਗ ਆਪਣੀ ਇਹ ਪੱਕੀ ਹੈਗੀ। ਕਲਾਸ ਤਾਂ ਹੋ ਸਕਦਾ ਕਿ ਜਦੋਂ ਆਪਾਂ ਗੱਲ ਕਰਾਂਗੇ ਕਿਸੇ ਦੇ ਬਾਰੇ ਥੋੜ੍ਹਾ ਘੱਟ ਪੜ੍ਹਨਾ ਪਊਗਾ, ਕਿਸੇ ਦੇ ਬਾਰੇ ਥੋੜ੍ਹਾ ਡਿਟੇਲ 'ਚ ਪੜ੍ਹਨਾ ਪਊਗਾ, ਠੀਕ ਹੈ। ਤਾਂ ਇੰਨੇ ਦੇ ਵਿੱਚ ਆਪਣੇ ਟੌਪਿਕ ਇਹ ਕੰਪਲੀਟ ਹੋ ਜਾਇਆ ਕਰਨਗੇ, ਠੀਕ ਹੈ। ਜਿਹੜੇ ਆਪਣੇ MCQ ਲੱਗਿਆ ਕਰਨਗੇ, ਉਹ ਹੋ ਸਕਦਾ ਜਿਹੜੇ ਆਪਣੀ 8 ਤੋਂ 9 ਲੱਗਿਆ ਕਰੂ, ਹੋ ਸਕਦਾ ਕਦੇ 9:30 ਹੋ ਸਕੇ, ਠੀਕ ਹੈ, ਕਦੇ 8:30 ਹੀ ਰਹਿ ਸਕਦੀ ਹੈ, ਅੱਧੇ ਘੰਟੇ ਦੀ ਵੀ ਹੋ ਸਕਦੀ ਹੈ ਤੇ ਡੇਢ ਘੰਟੇ ਦੀ ਵੀ ਹੋ ਸਕਦੀ ਹੈ ਨਾ, ਠੀਕ ਹੈ। ਤਾਂ ਉਹ ਥੋੜ੍ਹਾ ਮੋਟਾ ਆਪਾਂ ਮੈਨੇਜ ਉਦੋਂ ਕਰ ਲਾਂਗੇ, ਕੋਈ ਦਿੱਕਤ ਨਹੀਂ, ਉਹਦਾ ਮੈਨੂੰ ਪਤਾ ਹਰੇਕ ਲਗਾ ਸਕਦੇ ਹੋ ਕਲਾਸ, ਠੀਕ ਹੈ। ਤੇ ਇਹ ਆਪਣਾ ਬਸ ਇਹਦਾ ਵੀ ਸਪੈਸੀਫਿਕ ਟਾਈਮ ਜਿਹਾ ਆਪਣਾ ਹੈਗਾ ਗਾ ਵੀ ਇੰਨੇ ਵਜੇ ਕਲਾਸ ਆਪਣੀ ਲੱਗੂਗੀ ਲੱਗੂਗੀ, ਐਂਡ ਹੋਣ ਦਾ ਕੋਈ ਸਮਾਂ ਪੱਕਾ ਹੁੰਦਾ ਨਹੀਂ ਹੈ ਕਲਾਸ ਦਾ ਕਿਸੇ ਦਾ ਵੀ, ਠੀਕ ਹੈ। ਕੋਈ ਘੱਟ ਵੀ ਹੋ ਸਕਦੀ ਹੈ ਤੇ ਕੋਈ ਵੱਧ ਵੀ ਹੋ ਸਕਦੀ ਹੈਗੀ, ਠੀਕ ਹੈ। ਹਾਂ, ਚਲੋ ਠੀਕ ਹੈ ਜੀ, ਠੀਕ ਹੈ ਜੀ। ਨਹੀਂ, ਆਪਣੀ ਕਲਾਸ ਦਾ ਟਾਈਮਿੰਗ ਭਾਈ ਆਪਣਾ ਇਹ 8 ਤੋਂ ਲੈ ਕੇ 9 PM ਸ਼ਾਮ ਵਾਲਾ ਟਾਈਮ ਹੈਗਾ ਜੀ, ਠੀਕ ਹੈ। ਤਾਂ ਚਲੋ ਵਿਦਿਆਰਥੀਓ, ਆਪਾਂ 9 PM ਵਾਲੀ ਕਲਾਸ ਦੇ ਵਿੱਚ ਮਿਲਾਂਗੇ, MCQ ਕਰਾਂਗੇ, ਉੱਥੇ ਆਪਾਂ ਰਿਵੀਜ਼ਨ ਕਰਾਂਗੇ, ਠੀਕ ਹੈ, UGC net ਦੇ ਲਈ ਤੇ ਮਾਸਟਰ ਕੇਡਰ ਦੇ ਲਈ, ਠੀਕ ਹੈ ਜੀ। ਚਲੋ ਕਲਾਸ ਨੂੰ ਐਂਡ ਕਰਨ ਲੱਗਿਆ ਹੈਗਾ ਤੇ ਪਹਿਲਾਂ ਵਾਲਾ ਲਿੰਕ ਤੁਸੀਂ ਸ਼ੇਅਰ ਕੀਤਾ ਸੀ ਨਾ, ਉਹ ਡਿਲੀਟ ਕਰ ਦਿਓ, ਕਿਉਂਕਿ ਉਹ ਜਿਹੜਾ ਲਿੰਕ ਸੀਗਾ ਥੋੜ੍ਹਾ ਖਰਾਬ ਹੋ ਗਿਆ ਸੀਗਾ, ਠੀਕ ਹੈ। ਹਾਂ, ਰੋਲ ਨੰਬਰ ਹਜੇ ਭਾਈ ਅੱਧਿਆਂ ਨੂੰ ਮਿਲੇ ਹੈਗੇ, ਠੀਕ ਹੈ, ਜਿਹਨਾਂ ਨੂੰ ਨਹੀਂ ਮਿਲੇ ਉਹ ਕਿਰਪਾ ਕਰਕੇ ਥੋੜ੍ਹਾ ਜਿਹਾ ਸਬਰ ਰੱਖਣ, ਠੀਕ ਹੈ, ਉਹਨਾਂ ਨੂੰ ਸਭ ਨੂੰ ਮਿਲ ਜਾਣਗੇ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਲੀਅਰ ਕਰ ਚੁੱਕਿਆ ਵੀ ਵਿਦਿਆਰਥੀ ਮੇਰੇ ਕੋਲ ਭਾਈ 200 ਪਲੱਸ ਹੋ ਚੁੱਕਿਆ ਹੈਗਾ ਤੇ ਹਰ ਰੋਜ਼ ਆਪਣੇ ਕੋਲ 10 ਤੋਂ 11 ਸਟੂਡੈਂਟ ਹੋਰ ਆ ਜਾਂਦੇ ਹੈਗੇ, ਠੀਕ ਹੈ। ਤਾਂ ਮਿਲ ਜਾਣਗੇ ਸਭ ਨੂੰ, ਰੋਲ ਨੰਬਰ ਮਿਲ ਜਾਣਗੇ, ਠੀਕ ਹੈ। ਤਾਂ ਚਲੋ, ਤਾਂ ਜਿਹਨੇ ਭਾਈ ਆਪਣੇ ਪੇਡ PDF ਜਿਹੜੇ ਲੈਣੇ ਹੈਗੇ, ਠੀਕ ਹੈ, ਜਿਹੜੀ ਆਪਣੀ ਕਲਾਸ ਲੱਗ ਜਾਇਆ ਕਰੂ, ਤੁਹਾਨੂੰ ਉਹਦਾ PDF ਮਿਲ ਜਾਇਆ ਕਰੂ ਨਾਲ ਦੀ ਨਾਲ, ਤਾਂ ਉਹ ਮੇਰੇ ਨਾਲ 1500 ਰੁਪਏ ਦੇ ਕੇ ਜੁਆਇਨ ਕਰ ਸਕਦੇ ਹੈਗੇ, ਇਹਨਾਂ ਨੂੰ ਮੈਂਬਰਸ਼ਿਪ ਲੈਣ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ। ਚਲੋ, ਤੁਹਾਨੂੰ ਕਲਾਸਾਂ ਮਿਲਣਗੀਆਂ 1 ਸਾਲ ਤੱਕ ਫ੍ਰੀ ਮਿਲਣਗੀਆਂ, ਠੀਕ ਹੈ, ਜਿਹੜੇ ਮੈਨੂੰ ਵਿਦਿਆਰਥੀ ਇਹ ਪੇਮੈਂਟ ਕਰਨਗੇ। ਤੇ ਯਾਦ ਰੱਖਿਓ, 9 ਜੂਨ ਤੋਂ ਬਾਅਦ ਇਹ ਭਾਈ ਪੇਮੈਂਟ ਡਬਲ ਹੋ ਜੂਗੀ, ਫੇਰ ਨਾ ਕਿ ਤੁਸੀਂ ਡਬਲ ਕਿਉਂ ਕਰੀ, ਹੈ ਨਾ, ਠੀਕ ਹੈ, ਕਿਉਂਕਿ ਇਹ ਤੁਹਾਡੇ ਲਈ ਇੰਪੋਰਟੈਂਟ ਹੈਗਾ, ਤੁਸੀਂ ਇਹ ਕਿਸ ਚੀਜ਼ ਦੀ ਕਦਰ ਪਾ ਸਕੋ। ਮੈਂ ਫ੍ਰੀ ਵੀ ਕਰ ਸਕਦਾ ਸੀਗਾ, ਠੀਕ ਹੈ, ਕਿਉਂਕਿ ਮੈਨੂੰ ਭਾਈ ਚਾਹੀਦੀ ਹੈਗੀ ਸਿਲੈਕਸ਼ਨ, ਠੀਕ ਹੈ, ਮੈਨੂੰ ਪੈਸੇ ਨਾਲ ਕੋਈ ਦਿੱਕਤ ਨਹੀਂ ਹੈਗੀ ਮੈਨੂੰ, ਠੀਕ ਹੈ, ਕਿਉਂਕਿ YouTube ਦੇ ਉੱਪਰ ਸਿਸਟਮ ਇਹੋ ਜਿਹਾ ਹੈ, ਤੁਹਾਨੂੰ ਸਭ ਨੂੰ ਪਤਾ ਹੀ ਹੈਗਾ ਵੀ ਆਪਣੇ ਖਰਚ ਕੇ ਜਿੰਨਾ ਸਿਸਟਮ ਇਹਦੇ ਤੋਂ ਨਿਕਲ ਆਉਂਦਾ ਆਪਣਾ, ਠੀਕ ਹੈ ਜੀ। ਹਾਂ, ਠੀਕ ਹੈ, ਇਹ ਮੈਂ ਫੀਸ ਤਾਂ ਰੱਖੀ ਸੀ ਵੀ ਕਦਰ ਪਾ ਸਕੋ, ਠੀਕ ਹੈ ਜੀ। ਮੇਰਾ ਕੋਈ ਇੱਦਾਂ ਮਕਸਦ ਨਹੀਂ ਹੈਗਾ ਵੀ ਤੁਹਾਡੇ ਮੈਂ ਪੇਮੈਂਟ ਹੀ ਲੈਣੀ ਹੈਗੀ, ਠੀਕ ਹੈ, ਮੈਨੂੰ ਚਾਹੀਦਾ ਭਾਈ, ਹਾਂ, ਰੈਡੀ ਰਹੋ, 1 ਜੂਨ, 9 ਜੂਨ ਨੂੰ ਰੈਡੀ ਰਹੋ ਸਾਰੇ ਨੇ, ਠੀਕ ਹੈ। ਤਾਂ ਚਲੋ ਵਿਦਿਆਰਥੀ, ਕੱਲ੍ਹ ਦੀ ਕਲਾਸ 'ਚ ਮਿਲਾਂਗੇ, ਧੰਨਵਾਦ ਜੀ।